ਬੱਲੇ।
ਆਓ ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਸੇਵਾ। ਮੈਂ ਕੱਲ ਜੇ ਵੀਡੀਓ ਵੇਹਣੇ ਪਏ ਤੁਹਾਡੀ ਉਧਰ ਦੀ, ਤੇਰੇ ਘਾਲ ਖੁਰਦ ਵਾਲੇ, ਘਾਲ ਖੁਰਦ ਵਾਲੇ ਮਸਲੇ 'ਚ।
ਅੱਛਾ, ਧੰਨਵਾਦ ਜੀ। ਹੋਰ ਸੁਣਾਓ, ਠੀਕ ਠਾਕ ਵੀਰ ਜੀ? ਅੱਛਾ ਅੱਛਾ ਜੀ। ਹੋਰ ਬਾਬਾ ਜੀ, ਠੀਕ ਠਾਕ ਸਿਹਤਾਂ?
ਆ ਜਾਓ,
ਵਾਹਿਗੁਰੂ। ਹੋਰ ਠੀਕ ਠਾਕ ਵੀਰੇ? ਅੱਛਾ, ਅੰਦਰ ਵੀਰੋ।
ਅੰਦਰ ਹੀ ਆ ਜੀ।
ਹੋ ਵਾਹਿਗੁਰੂ।
ਆਹ ਮੰਜਾ ਕੁਰਸੀ ਆ ਬਾਹਰ ਗੱਡੀ ਕੱਢ ਦਿੰਦੇ ਆ।
ਆ ਆ ਬਾਹਰ ਇੱਥੇ ਕਿ- ਕੱਢ ਲੈਣੇ ਵੀਰ, ਕੱਢੇ ਬਾਹਰ, ਕੱਢੇ ਵੀਰ ਨੂੰ।
ਇਹ ਕੁਲਜੀਤ ਓਏ, ਗੱਡੀ ਮੈਂ ਤੈਨੂੰ ਬਾਹਰ ਕੱਢ ਦੇ, ਕਿਥਾਂ ਹੈਗਾ ਅੰਦਰ ਬੂਹਾ ਲਾ ਦੇ।
ਨਹੀਂ, ਇੱਥੇ ਹੀ ਕੱਢ ਲਓ, ਬਾਹਰ ਚਾਨਣੇ ਕੱਢ ਲਓ ਵੀਰ ਨੂੰ, ਹਨਾ।
ਆ ਜਾਓ, ਆ ਜਾਓ।
ਆ ਜਾਓ ਫਿਰ ਬਾਬਾ ਜੀ, ਕੋਈ ਆ ਜਾਓ।
ਕਿੱਥੇ ਵੀਰੋ?
ਆ ਵੀ ਆ ਬੈਠਾ ਆ ਪਿਆ।
ਅੱਛਾ, ਇਹ ਬੈਠਾ ਵਾ।
ਆ ਪਿਆ।
ਹਾਂਜੀ। ਮੈਂ ਤਾਂ ਨਹਾਉਂਦਾ ਸੀ, ਨਹਾਉਂਦਾ ਨਹੀਂ ਜੀ। ਮੈਂ ਤਾਂ ਨਹਾਉਂਦਾ ਰੋਟੀ ਰੂਟੀ ਖਾ ਲਈ, ਚੌਲ ਚੂਲ ਖਾਧੇ ਆ।
ਅੱਛਾ, ਨਾਤਾ ਨੂੰ ਤਾਂ ਨਹੀਂ? ਹਾਂ।
ਹਾਂ।
ਇਹ ਕਿੰਨੇ ਵਜੇ ਦੀ ਗੱਲ? ਸਵੇਰੇ ਕਿੰਨੇ ਵਜੇ ਆਇਆ?
ਇਹ ਫਿਰ ਬਾਬੇ ਨੂੰ ਸਾਢੇ ਕੁ ਨੌ ਦੱਸਣ ਲੱਗੀ, ਨੌ ਅੱਠ, ਸਾਢੇ ਅੱਠ ਵਜੇ ਕਰੀਬ ਆ ਗਿਆ ਸੀਗਾ ਜੀ।
ਅੱਛਾ, ਨੌ ਸਾਢੇ ਨੌ ਵਜੇ ਆਇਆ ਤੁਹਾਡੇ ਕੋਲ ਹੀ।
ਹਾਂਜੀ।
ਕੋਈ ਇਹਨੇ ਦੱਸਿਆ ਆਪਣਾ ਐਡਰੈਸ ਡਰੂਸ ਦੱਸਿਆ ਕੁਝ?
ਐਡਰੈਸ ਨਹੀਂ ਦੱਸਿਆ ਜੀ, ਬੋਲਦਾ ਹੀ ਨਹੀਂ ਗਾ। ਬਸ ਇੰਨਾ ਆ ਕੇ ਮੰਗਿਆ ਉਹ, ਪਾਣੀ ਮੰਗਿਆ ਉਹ।
ਹਾਂ, ਪੰਜਾਬੀ ਬੋਲਦਾ ਕਿ ਹਿੰਦੀ?
ਕੋਈ ਬਾਤ
ਹਿੰਦੀ ਬੋਲਦਾ।
ਬੋਲਿਆ ਹੀ ਨਹੀਂ ਗਾ। ਬੋਲਿਆ ਹਿੰਦੀ ਬੋਲਿਆ।
ਹਿੰਦੀ ਬੋਲਦਾ।
ਖਾਣਾ ਕਹਿੰਦਾ ਸੀ, ਖਾਣਾ ਦਿਓ। ਮੈਂ ਕਿਹਾ ਕੋਈ ਨਹੀਂ ਦੇ।
ਹੈਲੋ, ਹੈ ਓਏ ਵੀਰੇ, ਬ੍ਰਦਰ, ਉੱਠ ਉੱਠ ਮੇਰਾ ਵੀਰ, ਉੱਠ ਸਹੀ।
ਪਾਣੀ ਲਿਆ ਦੇ ਜਾਂ ਪਾਣੀ ਨਾਲ ਬਾਬਾ ਜੀ ਨੂੰ ਫੜਾ ਦੇ।
ਇਹ ਪੰਜਾਬੀ ਪੰਜਾਬੀ ਤਾਂ ਨਹੀਂ, ਇੱਕ ਹੱਥ 'ਚ ਕੜਾ ਸੀ ਇਹਦੇ, ਹਨਾ?
ਪੰਜਾਬੀ ਪਤਾ ਨਹੀਂ।
ਹਨਾ, ਕੜਾ ਇਹਦੇ ਹੱਥ 'ਚ ਸੀ।
ਆ ਖੜਾ ਹੈਗਾ, ਮਾੜਾ ਮੋਟਾ ਦੱਸੇਗਾ ਤੇ ਪਤਾ ਫਿਰ।
ਹੂੰ।
ਵਧੀਆ ਟੁਰਿਆ ਫਿਰਦਾ ਸੀ।
ਉੱਠ ਮੇਰਾ ਵੀਰ, ਉੱਠ।
ਬਾਬਾ ਜੀ ਮਿਹਨਤ ਤਾਂ ਵੇਖੋ, ਹਾਂ ਹਾਲਾਤ ਤਾਂ ਵੇਖੋ ਬਾਬਾ ਜੀ,
ਚੋਟੀ ਰੱਖੀ ਆ। ਹੂੰ।
ਜਿਵੇਂ ਘਰੋਂ ਘਰੋਂ ਨਾ ਆਇਆ ਹੋਵੇ ਕਿਸੇ ਕਣੀ। ਆਪਦੇ ਆਪਦੇ ਘਰੋਂ, ਆਪਦੇ ਘਰੋਂ ਆ। ਪੈਰ ਪੂਰ ਵੀ ਠੀਕ ਨੇ,
ਆਇਆ ਹੈਗਾ, ਪਰ ਜ਼ਿਆਦਾ ਚਿਰ ਨਹੀਂ ਹੋਇਆ ਘਰੋਂ ਆਏ ਨੂੰ।
ਜ਼ਿਆਦਾ ਚਿਰ ਨਹੀਂ ਹੋਇਆ ਹੈਗਾ।
ਹੂੰ, ਜ਼ਿਆਦਾ ਚਿਰ ਨਹੀਂ ਹੋਇਆ।
ਹਾਂ ਹਾਂਜੀ, ਉਸ ਹਿਸਾਬ ਨਾਲ ਵੇਖੋ।
ਹੂੰ।
ਜਿਵੇਂ ਕਿਸੇ ਨਾਲ ਲੱਗਾ ਲੁੱਗਾ ਤੇ ਜਿਵੇਂ ਕਿਸੇ ਨੇ ਕੁੱਟਿਆ।
ਨਹੀਂ ਲੱਗਾ ਵੀ ਹੁੰਦਾ ਨਾ ਫਿਰ ਵੀ ਗੋਹਾ ਗਾ ਗੋਹਾ ਹੱਥ ਹੀ ਨਹੀਂ ਸਾਫ਼ ਹੋਣੇ ਸੀਗੇ, ਹਰੇ ਹੋਏ ਹੋਣੇ।
ਮਾਤਾ, ਜੇ ਲੱਗਾ ਹੁੰਦਾ ਤੇ ਹੱਥ ਹੱਥ ਜ਼ਿਆਦੇ ਹਰੇ ਹੋਣੇ ਸੀ ਇਹਦੇ। ਹੂੰ, ਬੁਖਾਰ ਆ ਵਿਚਾਰੇ ਨੂੰ।
ਹੂੰ
ਹੂੰ। ਕੀ ਨਾਮ ਬ੍ਰਦਰ ਤੇਰਾ ਇਹ?
ਖਾਧਾ ਕੀ ਸਵੇਰੇ?
ਰੋਟੀ ਖਾਧੀ, ਚਾਰ ਫੁਲਕੇ ਰੋਟੀ ਖਾਧੀ ਸੀ ਤੇ ਚੌਲ ਖਾਧੇ ਹੁਣ ਅੱਧਾ ਘੰਟਾ ਹੋ
ਇੱਧਰ ਇੱਧਰ ਫੇਸ ਵਿਖਾਈ ਨਾ। ਹਾਂ, ਨਾਂ ਕੀ ਵੀਰੇ ਤੇਰਾ?
ਨਾ ਬਤਾਓ ਆਪਣਾ। ਪਾਣੀ ਲਿਆਵਾਂਗੇ ਫਿਰ, ਪਾਣੀ ਪੀ ਕੇ ਪਾਣੀ ਲਿਆ ਦੇ, ਪਾਣੀ ਪੀ।
ਗਿਆ। ਆਹ ਕੋਲਡ ਡਰਿੰਕ ਲੈ ਕੇ ਆਵਾਂ।
ਜੇਬ ਚ ਕੁਛ ਨਿਕਲਿਆ ਤੇ
ਜੇਬ ਚ ਕੁਛ ਨਹੀਂ, ਮੈਂ ਵੇਖਿਆ ਸੀ, ਰੁਮਾਲ ਹੀ ਸੀ।
ਇੱਧਰ ਹੀ ਹੈਗਾ।
ਹੂੰ, ਹੈਗਾ ਕੁਛ ਜੇਬ ਚ?
ਪਤਾ
ਅਵੀ ਰੁਮਾਲ ਹੀ ਲੱਗਦਾ।
ਨਹੀਂ, ਕੁਛ ਨਹੀਂ ਹੈਗਾ। ਕਦੋਂ ਆਪਣੇ ਬੂਹੇ ਅੱਗੇ ਖਲੋਤਾ, ਕੁਛ ਨਹੀਂ।
ਇਹ ਕੱਲ?
ਅੱਜ
ਨਹੀਂ, ਅੱਜ ਆਇਆ ਜੀ, ਅੱਜ ਆਇਆ ਨਾ ਸੁਬਹ।
ਅੱਛਾ, ਅੱਜ।
ਅੱਜ ਹੀ ਆਇਆ।
ਅੱਜ ਸਵੇਰੇ ਤੜਕੇ ਦੀ ਗੱਲ ਹੈ, ਅੱਠ ਵਜੇ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ।
ਅੱਠ, ਸਾਢੇ ਅੱਠ
ਇਹ ਕਿ- ਪਿੰਡ ਕਿਹੜਾ ਸੀ ਇਹ ਵਾਲਾ?
ਇਹ ਪਿੰਡ ਕਾਲਾ ਟਿੱਬਾ ਜੀ।
ਕਾਲਾ ਟਿੱਬਾ।
ਹਾਂਜੀ।
ਤੇ ਜ਼ਿਲ੍ਹਾ ਕਿਹੜਾ ਆਉਂਦਾ?
ਇਹ ਫਿਰੋਜ਼ਪੁਰ ਹੀ ਜੋ ਕੱਲਾ ਖੁਰਦ ਵਾਲਾ ਜੀ।
ਅੱਛਾ ਅੱਛਾ, ਫਿਰੋਜ਼ਪੁਰ ਹੀ।
ਉਹ ਵੀ ਸਰਪੰਚ ਨਾ, ਮੈਂ ਵੀ ਸਰਪੰਚ, ਜਿਹੜਾ ਜਾਏ ਬਾਪੂ ਗਿਆ ਸੀ ਨਾਲ।
ਅੱਛਾ ਅੱਛਾ ਜੀ।
ਸਾਡੇ ਤਾਂ ਵਧੀਆ ਉਹਨਾਂ ਨਾਲ।
ਅੱਛਾ, ਉਹਨਾਂ ਨਾਲ ਹੈਗੀ ਲਿੰਕ ਆਪਣੀ।
ਹਾਂ, ਉਹ ਸਾਡੇ ਪ- ਸਾਰੇ ਇਕੱਠੇ ਹੀ ਪਾਰਟੀ ਦੀ ਇੱਕੋ ਹੀ ਸਾਡੇ, ਜਦੋਂ ਉਹ ਬਣੇ ਉਦੋਂ ਹੀ ਮੈਂ ਸਰਪੰਚ ਬਣਿਆ।
ਅੱਛਾ ਅੱਛਾ ਜੀ। ਨਹੀਂ, ਬੜੀ ਗੱਲ ਠੋਕਿਓ ਕੀਤੀ ਉਹਨਾਂ ਗੱਲ ਤੇ।
ਨਹੀਂ ਵਧੀਆ, ਉਹ ਗੱਲ ਉਹ ਐਵੇਂ ਹੀ ਕਰਦੇ ਆ ਉਹ।
ਹਾਂਜੀ। ਆ ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਅ, ਕਾਲਾ ਟਿੱਬਾ, ਜ਼ਿਲ੍ਹਾ ਆ ਜਾਂਦਾ ਇਹ ਫ- ਸ੍ਰੀ ਮੁਕਤਸਰ ਸਾਹਿਬ ਜੀ, ਅ, ਫਿਰੋਜ਼ਪੁਰ ਜ਼ਿਲ੍ਹਾ ਹੈ।
ਕਾਲਾ ਟਿੱਬਾ ਜੀ, ਫਿਰੋਜ਼ਪੁਰ ਜੀ। ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਕਾਲਾ ਟਿੱਬਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆ ਜਾਂਦਾ ਵਾ। ਤੇ ਇਹ ਜਿਹੜੇ ਵੀਰ ਤੁਸੀਂ ਮੇਰੇ ਲਾਗੇ ਬੈਠੇ ਦੇਖ ਰਹੇ ਜੇ, ਇਹਨਾਂ ਨੂੰ ਆਹ ਭਗਤ ਅੱਜ ਲਗਭਗ ਨੌ ਵਜੇ ਇਹਨਾਂ ਦੇ ਘਰਾਂ ਲਾਗੇ ਨੂੰ ਇਹਨਾਂ ਨੂੰ ਮਿਲਿਆ ਵਾ। ਤੇ ਇੱਕ ਵਾਰੀ ਫੇਸ ਦਿਖਾ ਦੇ ਚੰਗੀ ਤਰ੍ਹਾਂ ਲਾਗੋ। ਤੇ ਸੰਗਤ ਜੀ, ਇਹ ਆਪਣਾ ਭਗਤ ਕੁਝ ਵੀ ਐਡਰੈਸ ਨਹੀਂ ਦੱਸ ਰਿਹਾ ਇਹਨਾਂ ਨੂੰ। ਸਵੇਰ ਦੇ ਨੌ ਵਜੇ ਵਿਚਾਰੇ ਪੁੱਛ ਰਹੇ ਇਹਨਾਂ ਨੂੰ ਤੇ ਨੌ ਵਜੇ ਦਾ ਪੁੱਛ ਰਿਹਾ ਵਾ।
ਇੱਕ ਮਿੰਟ ਰੁਕ ਜਾ ਕੁਲਜੀਤ।
ਕੱਪੜੇ ਆ, ਕੱਪੜੇ ਵੀ ਮੈਲੇ ਆ, ਹੱਥ ਦੇ ਵਿੱਚ ਇਹਦੇ ਕੜਾ ਦੇਖੋ, ਹੈ- ਕੜਾ ਵਾ ਇਹਦੇ ਹੱਥ ਦੇ ਵਿੱਚ। ਠੀਕ ਹੈ ਜੀ। ਕੋਈ ਵੀ ਵੀਰ ਭਰਾ ਇਸ ਬੱਚੇ ਨੂੰ ਜਾਣਦਾ ਹੋਵੇ ਤਾਂ ਜ਼ਰੂਰ ਇਹ ਇਹਦੇ ਬਾਰੇ ਸਾਨੂੰ ਦੱਸਿਓ। ਬਾਕੀ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਉਸ ਦਿਨ ਜਿਹੜਾ ਆਪਾਂ ਅ, ਪਠਾਨਕੋਟ ਤੋਂ ਇੱਕ ਭਗਤ ਨੂੰ ਛੁਡਾ ਕੇ ਲਿਆਂਦਾ ਸੀਗਾ, ਉਹ ਸਿਰਫ ਤੇ ਸਿਰਫ ਸੰਗਤ ਜੀ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਉਹਦਾ ਪਰਿਵਾਰ ਮਿਲਿਆ। ਜੇਕਰ ਅੱਜ ਵੀ ਆਪਾਂ ਉਸ ਭਗਤ ਦੇ ਵਾਂਗੂ ਇਸ ਬੱਚੇ ਦੀ ਵੀਡੀਓ ਵੀ ਆਪਾਂ ਜੇ ਸ਼ੇਅਰ ਕਰ ਦਿੰਦੇ ਹਾਂ ਤੇ ਹੋ ਸਕਦਾ ਵਾ ਇਹ ਵੀ ਵਿਚਾਰਾ ਆਪਣੀ ਮਾਂ ਤੋਂ ਵਿਛੜਿਆ ਹੋਵੇ, ਆਪਣੀ ਭੈਣ ਤੋਂ ਵਿਛੜਿਆ ਹੋਵੇ, ਆਪਣੇ ਪਰਿਵਾਰ ਤੋਂ ਵਿਛੜਿਆ ਹੋਵੇ ਤੇ ਇਹਦਾ ਪਰਿਵਾਰ ਮਿਲ ਸਕਦਾ ਜੀ।
ਬਾਬਾ ਜੀ, ਇਹ ਕਾਲਾ ਟਿੱਬੇ ਦੋ ਨੇ ਜੀ। ਇਹ ਹੈਗਾ ਬਲਾਕ ਮਮਦੋਟ ਚ, ਇੱਕ ਕਾਲਾ ਟਿੱਬਾ ਅਬੋਹਰ ਦੇ ਵਿੱਚ ਹੈ।
ਅਬੋਹਰ ਕੋਲ ਆ। ਮੈਂ ਜਦੋਂ ਸਰਚ ਮਾਰੀ ਨਾ, ਜਦੋਂ ਤੁਸੀਂ ਕਿਹਾ ਕਾਲਾ ਟਿੱਬਾ, ਅਬੋਹਰ ਵਾਲਾ ਆ ਗਿਆ ਮੈਂ- ਹਾਂਜੀ ਹਾਂਜੀ
ਹਾਂ, ਉਹ ਅਬੋਹਰ ਵਾਲਾ ਆ ਗਿਆ ਹੋਣਾ। ਹਾਂਜੀ, ਇਹ ਮਮਦੋਟ ਬਲਾਕ 'ਚ ਹੈ ਜੀ, ਫਿਰੋਜ਼ਪੁਰ ਦੇ ਨਾਲ ਬਿਲਕੁਲ। ਕਈ ਵਾਰੀ ਉਹ ਵੀ ਹੋ ਜਾਂਦਾ ਲਾਗੇ ਤਾਗੇ ਦਾ ਏਰੀਏ, ਸੰਗਤ ਨੂੰ ਪਤਾ ਲੱਗ ਜਾਵੇ ਵੀ ਇਹ ਕਾਲੇ ਟਿੱਬੇ ਪਿੰਡ ਦੇ ਵਿੱਚ ਮਮਦੋਟ ਬਲਾਕ ਹੈ ਜੀ।
ਹਾਂਜੀ। ਵੀ ਇਹ ਕਾ ਇਹ ਮਮਦੋਟ ਬਲਾਕ ਅਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ ਹਾਂਜੀ।
ਹੈਲੋ ਵੀਰੇ, ਕੀ ਨਾਂ ਕੀ ਤੇਰਾ? ਓਏ, ਮੇਰੀ ਗੱਲ ਇਹ- ਮੇਰੀ ਆਵਾਜ਼ ਆਉਂਦੀ ਤੈਨੂੰ? ਹੈਲੋ।
ਬੋਲਦਾ ਹੀ ਨਹੀਂ ਇਸ ਬੋਲਦਾ ਨਹੀਂ ਗਾ।
ਹਾਂਜੀ।
ਸਿਰ ਗੱਲਬਾਤ ਕੀਤੀ ਮਾੜੀ ਮੋਟੀ ਕੁਲਜੀਤ ਰੋਟੀ ਖਵਾਉਣ ਲੱਗਾ?
ਸਵੇਰੇ ਪਾਣੀ ਇੱਥੇ ਮੰਗਿਆ ਹੁਣ।
ਇਹ ਮੈਨੂੰ ਕਹਿੰਦਾ
ਪਾਣੀ ਮੰਗਿਆ ਸੀਗਾ ਫਿਰ?
ਹਾਂ ਹਾਂ
ਪਾਣੀ ਮੈਂ ਪਿਆ ਹੀ, ਇਹ ਕਹਿੰਦਾ ਸੀ ਮੈਨੂੰ ਨਾ ਪ੍ਰਸ਼ਾਦ
ਨਹੀਂ, ਜੇ ਪਾਣੀ ਮੰਗਿਆ ਫਿਰ ਇਹਦਾ ਮਤਲਬ ਬੋਲਦਾ ਵਾ।
ਪਾਣੀ ਆਵਾਜ਼ ਮਾਰ ਕੇ ਬੋਲੇ ਸੀ ਮੰਗੀ।
ਪ੍ਰਸ਼ਾਦਾ ਕਹਿੰਦਾ ਸੀ ਮੈਨੂੰ ਖਾਣਾ ਦਿਓ। ਫਿਰ ਰੋਟੀ ਦਿੱਤੀ, ਰੋਟੀ ਖਾਧੀ ਨਾ।
ਅੱਛਾ।
ਫਿਰ ਉਸ ਤੋਂ ਬਾਅਦ ਹੁਣ ਦੋ ਅੱਧਾ ਘੰਟਾ ਘੰਟਾ ਪਹਿਲਾਂ ਚੌਲ ਬਣਾਏ ਘਰੇ, ਚੌਲ ਫਿਰ ਦਿੱਤੇ, ਕਹਿੰਦਾ ਚੌਲ ਖਾਣੇ ਦੇ ਦੇ ਮੈਨੂੰ। ਫਿਰ ਦੁਬਾਰਾ ਰੋਟੀ ਪਹਿਲਾਂ ਖਵਾਤੀ ਸੀ ਨਾ।
ਚੌ ਇਹਨੇ ਚੌਲ ਮੰਗੇ ਕਿ ਰੋਟੀ ਮੰਗੀ ਸੀ?
ਨਹੀਂ, ਇਹਨੇ ਭੁੱਖ ਲੱਗੀ ਆਖਿਆ ਸੀ ਉਹ ਚੌਲ ਦਿਓ।
ਪਹਿਲਾਂ ਕਹਿੰਦਾ ਖਾਣਾ ਦੇ, ਮੈਂ ਪਾਣੀ ਪੁੱਛਿਆ, ਕਹਿੰਦਾ ਖਾਣਾ ਦੇ, ਭੁੱਖ ਲੱਗੀ।
ਅੱਛਾ, ਖਾਣਾ ਦੇ।
ਫਿਰ ਉਧਰੋਂ ਮੈਂ ਸਬਜ਼ੀ ਲਿਆਂਦੀ ਆਪਣੇ ਬਣੀ ਨਹੀਂ ਸੀ, ਫਿਰ ਰੋਟੀ ਉਹਨੂੰ ਦਿੱਤੀ। ਫਿਰ ਉਸ ਤੋਂ ਬਾਅਦ ਦੂਜਾ ਇਹ ਚੌਲ ਬਣੇ ਸੀ, ਫਿਰ ਮੈਂ ਕਿਹਾ ਚੌਲ ਖਾਣੇ, ਕਹਿੰਦਾ ਹਾਂ ਖਾਣੇ ਆ।
ਬਾਂਹ ਤੇ ਕੋਈ ਨਿਸ਼ਾਨੀ ਨਿਸ਼ੂਨੀ ਹੋਵੇ।
ਕੋਈ ਨਿਸ਼ਾਨੀ ਨਹੀਂ
ਨਿਸ਼ਾਨੀ ਮੈਂ ਵੀਰਾਂ ਨੂੰ ਪੁੱਛਿਆ ਸੀ ਸਾਰਾ, ਮੈਂ ਕਿਹਾ ਇੱਕ ਵਾਰੀ ਵੇਖੋ।
ਨਹੀਂ ਹੈਗੀ।
ਨਿਸ਼ਾਨੀ ਕੋਈ ਨਹੀਂ।
ਕਈ ਨਾ ਇਹਨਾਂ ਦੇ ਮਾਰਕ ਮੂਰਕ ਲਿਖਿਆ ਹੁੰਦਾ ਕੁਝ, ਕੋਈ ਨਾ ਕੋਈ ਏਰੀਆ ਇਹਨਾਂ ਕੋਈ ਨਿਸ਼ਾਨੀ ਨਿਸ਼ੂਨੀ ਕੋਈ ਲਿਖਿਆ ਹੁੰਦਾ ਵਾ।
ਦਿਮਾਗ ਹੈ ਆ ਲਿਖ ਦਿੰਦੇ ਹੁੰਦੇ ਆ।
ਵੀਰ ਕਹਿੰਦੇ ਆ ਵੀ ਬਾਹਾਂ ਤੇ ਲਿਖਿਆ ਨਹੀਂ ਕੁਝ। ਚਲ ਇੱਕ ਵਾਰੀ ਦੇਖ ਲੈਂਦੇ ਆ।
ਹਲੋ ਵੀਰ ਜੀ,
ਆ ਲੈ, ਲੈ ਲਾ, ਪੀਣਾ ਨਹੀਂ ਪੀਣਾ?
ਪੀ ਲੇਗਾ,
ਪੀ ਲੇਗਾ,
ਪੀ ਲੇਗਾ।
ਆ ਪੀ ਲਾ।
ਬੀੜੇ ਲਾ ਕੇ ਪੀ ਲੇਗਾ।
ਕੀ ਲਾਗੇ?
ਪੀ ਲੇਗਾ।
ਅੱਛਾ, ਬੀੜੇ ਲਾ ਗਏ।
ਬੀੜੇ ਲਾ ਕੇ ਪੀ ਲੇਗਾ।
ਚੱਲ ਮੈਂ ਫੜਾ ਦੇਣਾ ਬਾਬਾ ਜੀ, ਤੁਸੀਂ ਪੀ ਲਓ।
ਨਹੀਂ ਫਿਰ ਮੈਂ ਇਹਨਾਂ ਨਕਵਾਈਏ ਇਹਨੂੰ, ਬੁਲਾਈਏ ਇਹਨੂੰ।
ਫੜ ਜਸੇ, ਉਹ ਫੜ
ਬਾ ਬਾ ਬਸ ਹਲੋ।
ਫੜ। ਹਲੋ ਵੀਰ।
ਹੁਣ ਮੈਂ ਅੱਜ ਮੇਰੇ ਕੋਲ ਪਰਿਵਾਰ ਨੇ ਆਉਣਾ ਸੀਗਾ, ਲਾਗੋਂ ਪਿੰਡ ਆ ਉਹਨਾਂ ਦਾ, ਘਰੋਂ ਗਿਆ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ ਘਰੋਂ ਗਿਆ ਨੂੰ ਉਹਨਾਂ ਦਾ ਬੰਦਾ।
ਦੇ ਦੋ।
ਹੁਣ ਬਹੁਤ ਫੋਨ ਆਉਂਦੇ ਆ ਪਰਿਵਾਰਾਂ ਦੇ।
ਲੈ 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 ਲੈ।
ਹਾਂਜੀ, ਬਹੁਤ ਫੋਨ ਆਉਂਦੇ ਪਰਿਵਾਰਾਂ ਦੇ ਕਿ ਵੀਰੇ ਸਾਡਾ ਬੰਦਾ ਗਵਾਚਾ ਵਾ, ਸਾਡਾ ਬੱਚਾ ਗਵਾਚਾ ਵਾ।
ਸਾਡਾ ਬੱਚਾ ਕਿਤੇ, ਹਾਂ ਫੋਟੋ ਘੱਲਦੀ।
ਠੀਕ ਹੈ ਜੀ। ਚਲੋ ਮੈਂ ਇਸੇ ਕਰਕੇ ਆ ਗਿਆ, ਮੈਂ ਕਿਹਾ ਚੱਲ ਮੇਰੇ ਇੱਕ ਵੀਡੀਓ ਪਾਉਣ ਨਾਲ ਜੇ ਕਿਸੇ ਦਾ ਪਰਿਵਾਰ ਮਿਲ ਜੇ।
ਬੜੀ ਸੇਵਾ ਜੀ। ਤੁਹਾਡੇ ਕਿੰਨੇ ਕਿਲੋਮੀਟਰ ਬਣ ਜਾਂਦਾ ਹੋਣਾ ਜੀ? ਮੈਂ ਨੌ ਦਸ ਵਜੇ ਨਾਲ ਤੁਹਾਨੂੰ ਫੋਨ ਕੀਤਾ ਦਸ।
ਮੈਂ ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਮੈਂ ਨਾ ਗੱਡੀ ਡੱਕ ਕੇ ਰਸਤੇ ਦੇ ਵਿੱਚ ਸੌ ਸੌਣਾ ਪਿਆ ਮੈਨੂੰ।
ਮੈਂ ਮੈਂ ਕਿਹਾ ਵੀ ਤੁਹਾਨੂੰ ਸੇਵਾ ਹੀ ਬੜੀ ਹੈ।
ਮੈਂ ਨਾ ਰਾਤ ਮੈਂ ਬਾਰਾਂ ਇੱਕ ਵਜੇ ਆਇਆ ਰਾਤ ਘਰ, ਠੀਕ ਹੈ ਜੀ। ਅਤੇ ਰਾਤ ਮੈਂ ਉੱਧਰਲੀ ਸਾਈਡ ਹਮ ਬਟਾਲਾ ਸਾਈਡ ਸੀਗਾ। ਰਾਤ ਨੂੰ ਗਿਆਰਾਂ ਬਾਰਾਂ ਵੱਜ ਗਏ ਮੈਨੂੰ ਘਰੇ ਆਉਂਦੇ ਨੂੰ। ਅਤੇ ਸਵੇਰੇ ਆਉਂਦਿਆਂ ਸਾਰੇ ਕਦੀ ਕੋਈ ਘਰੇ ਆ ਗਿਆ, ਕਦੀ ਕੋਈ, ਅਤੇ ਗੱਡੀ ਨਹੀਂ ਸੀ ਹੁਣ ਮੇਰੇ ਤੋਂ ਚੱਲਣ ਡਈ।
ਹੂੰ
ਜਿਹੜਾ ਨਾਲ ਦਾ ਵੀਰ ਆ ਉੱਥੇ ਆਸ਼ਰਮ ਦੇ ਵਿੱਚ ਹੈਗੇ ਨਾਲ ਮੇਰੇ ਦੋ ਤਿੰਨ ਜਣੇ ਉੱਥੇ, ਉਹ ਅੱਜ ਆਸ਼ਰਮ ਦੇ ਵਿੱਚ ਵੀ ਤੁਹਾਨੂੰ ਪਤਾ ਵਾ ਵੀ ਸਫਾਈ ਦੀ ਲੋੜ ਹੁੰਦੀ ਸਵੇਰੇ ਸਵੇਰੇ। ਅਤੇ ਇਹ ਵੀਰ ਨੇ ਮੈਨੂੰ ਫੋਨ ਲਾ ਤਾ ਅਤੇ ਮੈਂ ਕਿਹਾ ਇਹ ਨਾ ਵੀ ਉਹਨਾਂ ਕੋਲੋਂ ਚਲੇ ਨਾ ਜਾਵੇ। ਮੈਂ ਗੱਡੀ ਡੱਕ ਕੇ ਮੈਂ ਆਪ ਤੁਰਿਆ, ਮੈਂ ਕਾਫੀ ਚਿਰ ਦਾ ਵਾਂ। ਮੇਰੀ ਝੋਕ ਲੱਗ ਗਈ ਇੱਕ ਦੋ ਥਾਈਂ ਅਤੇ ਗੱਡੀ ਮੇਰੇ ਤੋਂ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਮੈਂ ਘੰਟਾ ਕੁ ਮੈਂ ਕਿਹਾ ਯਾਰ ਮੈਂ ਰੈਸਟ ਕਰਦਾ ਰਸਤੇ ਦੇ ਵਿੱਚ। ਇਹਨੂੰ ਵੀਰੇ ਨੂੰ ਜਾਂਚ ਨਹੀਂ ਸੀ ਗੱਡੀ ਦੀ, ਰਾਹ ਦੇ ਵਿੱਚ ਮੈਂ ਗੱਡੀ ਡੱਕ ਦਿੱਤੀ ਸੀ, ਤਦ ਮੈਂ ਸੌਰੀ ਮੰਗਦਾ।
ਮੈਂ ਤਾਂ ਕਿਹਾ ਬਾਬਾ ਜੀ ਦੇ ਅੱਗੇ ਸੇਵਾ ਬੜੀ, ਕਦੀ ਕਿਤੇ ਕਦੀ ਕਿਤੇ।
ਹੂੰ ਚਲੋ
ਚਲੋ ਬਹੁਤ ਵਧੀਆ।
ਇਹਨੇ ਫੋਟੋ ਘੱਲੀ ਜਾਂਦਾ ਸੀ ਇਹਨਾਂ ਨਾ ਨਾ ਬਸ ਬਸ।
ਤੁਸੀਂ ਵੀਰੇ
ਕੱਲ੍ਹ ਚਲੀਏ। ਰਸਤੇ 'ਚ ਗੱਡੀ ਡੱਕ ਕੇ ਮੈਂ ਰੈਸਟ ਕੀਤੀ, ਮੈਂ ਯਾਰ ਥੋੜ੍ਹਾ ਮੈਨੂੰ ਰੈਸਟ ਕਰ ਲੈਣ ਦੇ।
ਬਾਬਾ ਜੀ ਸਵੇਰ ਤੁਰੇ ਪ੍ਰਸ਼ਾਦਾ ਤਿਆਰ ਕਰਾਵਾਂ,
ਇਹਨੂੰ ਪਿਆ ਦਿੱਤਾ, ਤੂੰ ਲੈਣਾ ਵੀਰੇ?
ਨਹੀਂ ਨਹੀਂ, ਪ੍ਰਸ਼ਾਦਾ ਛਕ ਕੇ ਪ੍ਰਸ਼ਾਦਾ ਪ੍ਰਸ਼ਾਦਾ ਛਕ ਕੇ ਆਏ।
ਕਿਸੇ ਚੀਜ਼ ਛਕਣਾ ਹੀ ਹੈ ਨਾ? ਮੈਂ ਘਰੇ ਕਹਿ ਦਈਏ ਦਸ ਮਿੰਟ ਕੋਈ ਨਹੀਂ ਹੋਣਾ ਤਾਂ ਇੱਥੇ ਆਪਾਂ ਪਹੁੰਚ ਹੀ ਗਏ ਹਾਂ।
ਨਹੀਂ ਨਹੀਂ, ਪ੍ਰਸ਼ਾਦਾ।
ਇਹਨੇ ਮੈਨੂੰ ਫੋਟੋ ਘੱਲੀ, ਇਹਨੇ ਫੋਨ ਕਰਕੇ ਬਾਅਦ ਚ, ਮੈਂ ਕਿਤੇ ਇੱਥੇ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਬਾਬਾ ਜੀ ਮੈਂ ਮੈਨੂੰ ਮੇਰਾ ਦਿਮਾਗ 'ਚ ਉਹੀ ਘੁੰਮੀ ਗਈ, ਕੱਲ ਵੀਡੀਓ ਵੇਖਣੇ ਪਿਆ, ਮੈਂ ਕਿ ਤੂੰ ਉੱਥੇ ਤਾਂ ਨਹੀਂ ਆਉਂਦਾ, ਮੈਨੂੰ ਪਤਾ ਨਹੀਂ ਲੱਗਦਾ ਪਿਆ। ਫਿਰ ਇਹਨੇ ਸਕਰੀਨਸ਼ਾਟ ਘੱਲਿਆ, ਮੈਂ ਕਿਹਾ ਠੀਕ ਆ, WhatsApp ਤੇ ਮੈਸੇਜ ਹੀ ਇਹਨੇ ਕੀਤਾ ਮੈਨੂੰ।
ਹਾਂ।
ਦੱਸਿਆ ਨਹੀਂ ਨਹੀਂ ਮੈਂ ਨਹੀਂ ਮੈਂ
ਇੱਥੇ ਮੈਂ ਕਾਫੀ ਏਰੀਆ ਇੱਥੇ ਤਾਂ ਲਾਗੇ ਤੁਹਾਡੇ ਕਾਫੀ ਪਿੰਡਾਂ 'ਚ ਮੈਂ ਇੱਥੇ ਲਾਗੇ ਬੰਨੇ।
ਅੱਛਾ ਆਪਣੀ ਏਰੀਏ 'ਚ ਆਹ ਇਹਨੇ ਤੁਹਾਡੀ ਫੋਟੋ ਘੱਲੀ ਨਾ ਫਿਰ ਜਦੋਂ ਮੈਂ ਤੂੰ ਮੈਨੂੰ ਕੱਲ ਉਹਦਾ ਉਹ ਤੁਹਾਡੀ ਕੱਲ੍ਹ ਵਾਲੀ ਆ ਗਈ ਫੋਟੋ, ਮੈਂ ਠੀਕ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ। ਆਏ ਕੱਲ੍ਹ ਮੇਰੇ ਕੋਲ।
ਅੱਛਾ ਇਹ ਆਏ ਆ ਪਰਿਵਾਰ ਹੁਣ ਟੀਚਰ ਟੀਚਰ ਵਾਲੇ।
ਕੱਲ੍ਹ ਇਹਨਾਂ ਰਿਸ਼ਤੇਦਾਰ ਘੱਲੇ ਇਹਨਾਂ ਆਪਣੇ, ਠੀਕ ਹੈ ਜੀ।
ਅੱਛਾ
ਅਤੇ ਉਹ ਆਏ ਸੀ ਮੇਰੇ ਕੋਲ ਅਤੇ ਉਹੀ ਵੀਰ ਜੀ ਤੁਸੀਂ ਵਿੱਚੋਂ ਥੋੜ੍ਹਾ ਬੜਾ ਤੁਹਾਨੂੰ ਤੇਲ ਖਰਚਾ ਦੇ ਦਿੰਦੇ ਹਾਂ ਅਤੇ ਕੰਪਰੋਮਾਈਜ਼ ਕਰ ਲਓ।
ਅੱਛਾ, ਉਹਨਾਂ ਦੀ ਥੋੜ੍ਹੀ ਸੋਚ ਹੀ ਹੋਰ ਸੀ ਪਹਿਲੇ, ਗੱਲ ਹੀ ਨਹੀਂ ਉਹਨਾਂ
ਮੈਂ ਕਿਹਾ ਜੇ ਮੈਂ ਕੰਪਰੋਮਾਈਜ਼ ਕਰਨਾ ਹੁੰਦਾ ਤਾਂ ਮੈਂ ਪਰਿਵਾਰ ਹੀ ਕਿਉਂ ਲੱਭਦਾ? ਮੈਂ ਤੁਹਾਨੂੰ ਆਪ ਹੀ ਕਹਿ ਦਿੰਦਾ ਵੀ ਪੈਸੇ ਦੇ ਦਿਓ ਅਤੇ ਬਾਅਦ 'ਚ ਪਰਿਵਾਰ ਨੂੰ ਕਹਿ ਦਿੰਦਾ ਵੀ ਆਹ ਬੰਦਾ ਤੁਹਾਡਾ ਲੱਭ ਗਿਆ।
ਉਹਨਾਂ ਦਰਖਾਸਤ ਦੇ ਦਿੱਤੀ ਹੋਣੀ ਕੱਲ੍ਹ ਖੁਰਦ ਵਾਲਾ ਤਾਂ।
ਹਾਂ, ਦਰਖਾਸਤ ਦੇ ਦਿੱਤੀ ਆ ਉਹਨਾਂ ਦੇ, ਰਿਜ਼ਲਟ ਨਿਕਲਣ ਵਾਲਾ ਅੱਜ ਭਲਕ ਦਾ।
ਤੁਸੀਂ ਵਾਇਆ ਕਿਹੜਾ ਆਏ, ਫਿਰੋਜ਼ਪੁਰ ਤੋਂ ਅੱਗੋਂ ਕਿੱਧਰੋਂ ਆਏ ਜੀ?
ਅਸੀਂ ਮਖੂ ਤੋਂ ਸਿੱਧਾ ਫਿਰੋਜ਼ਪੁਰ।
ਮਖੂ ਸਿੱਧਾ ਫਿਰੋਜ਼ਪੁਰ।
ਹਾਂਜੀ, ਅਤੇ ਫਿਰੋਜ਼ਪੁਰ ਸਿੱਧਾ।
ਮਖੂ ਜੀਰਾ ਆਏ ਨਾ ਕਿ ਮੱਲਾ ਵਾਲਾ?
ਨਹੀਂ, ਮਖੂ ਮੱਲਾਂ ਵਾਲਾ ਉਹ ਰੋਡ ਵਧੀਆ ਬਣ ਗਿਆ ਅੱਗੋਂ, ਥੋੜ੍ਹਾ ਜਿਹਾ ਰਹਿ ਗਿਆ ਉਹ।
ਮੱਲਾ ਹਾਂ ਜੀ।
ਮੈਨੂੰ ਭਾਈ ਵੀਰੇ ਥੋੜ੍ਹਾ ਜਿਹਾ ਮੈਂ ਸਿਰ ਦਰਦ ਹੋਣ ਡਿਆ।
ਲਓ ਸਾਹਿਬ,
ਆ ਫਤਿਹ।
ਤੁਸੀਂ ਲੈਣਾ ਜੀ?
ਨਾ ਜੀ।
ਤੂੰ ਛੱਡੀਏ।
ਅੱਛਾ, ਧੰਨਵਾਦ ਤੁਹਾਡਾ ਭਰਾਵਾਂ ਦਾ। ਅੱਜ ਕੱਲ੍ਹ ਵੀਰੇ ਕੌਣ ਕਿਹਦਾ ਸੋਚਦਾ?
ਹਾਂ ਬਿਲਕੁਲ, ਉਹ
ਹਰ ਕਿਸੇ ਨੂੰ ਇਹ ਹੁੰਦਾ ਕਿ ਕੀ ਪਤਾ ਕੌਣ ਵਾ, ਕਿੱਥੋਂ ਆ, ਹਨਾ, ਕੀ ਪਤਾ ਕਿਹੜਾ ਕੋਈ ਅਪਰਾਧ ਹੀ ਨਾ ਕਰਕੇ ਆਇਆ ਹੋਵੇ।
ਆ ਵੀ ਹੋ ਜਾਂਦਾ ਜੀ, ਇਹ ਵੀ ਹੋ ਜਾਂਦਾ।
ਇਹ ਵੀ ਮੇਨ ਹੋ ਜਾਂਦਾ, ਕੱਲ੍ਹ ਨੂੰ ਹੀ ਫਸ ਨਾ ਜਾਈਏ।
ਹਾਂ, ਉਹ ਤੁਹਾਡਾ
ਲੋਕੀ ਤਰ੍ਹਾਂ ਵੀ ਜੀ, ਲੋਕੀ ਤੇ ਐਕਸੀਡੈਂਟ ਹੋਇਆ ਵੇਖ ਕੇ ਤੇ ਪਰਾਂ ਨੂੰ ਮੂੰਹ ਕਰਕੇ ਲੰਘ ਜਾਂਦੇ ਆ।
ਲੰਘ ਜਾ।
ਹਾਂ, ਮੈਂ ਮੇਰੇ ਨਾਲ ਹੋਈਆਂ ਬੀਤੀਆਂ ਚੀਜ਼ਾਂ।
ਉਹ ਸੁਸਾਇਟੀ ਤੁਹਾਡੀ ਰਜਿਸਟਰਡ ਹੈ? ਮੁਨਸ਼ੀ ਨਾਲ ਮੇਰੀ ਗੱਲ ਹੋਈ ਸੀ, ਕੋਈ ਇਤਲਾਹ ਤੋਂ ਮੇਰੇ ਸਾਡਾ ਫਰਜ਼ ਬਣਦਾ।
ਹਾਂਜੀ।
ਉਹਨਾਂ ਕੋਈ ਚੱਕਰ ਨਹੀਂ, ਜੇ ਉਹ ਰਜਿਸਟਰਡ ਸੁਸਾਇਟੀ ਆ ਤੇ ਕੋਈ ਚੱਕਰ ਨਹੀਂ, ਤੁਸੀਂ ਉਹਨਾਂ ਦੇ ਨਾਲ ਫੋਟੋ ਕਰ ਲਓ।
ਰਜਿਸਟਰਡ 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 ਤਾਂ ਦੀ ਪਹਿਨਾ ਹੁੰਦਾ।
ਮੈਂ ਉਹਨਾਂ ਦਾ ਨਾਮ ਬੜਾ
ਹਾਂਜੀ, ਚਲੋ ਵਾਹਿਗੁਰੂ ਮਿਹਰ ਕਰੇ।
ਇਹ ਪਿੰਡ ਨਹੀਂ ਨਾ ਦੱਸ।
ਇਹ ਬੋਲਦਾ ਨਹੀਂ ਬਾਬਾ ਜੀ, ਮੈਨੂੰ ਲੱਗਦਾ ਇਹਨੂੰ ਸਮਝ ਹੈਗੀ ਆ, ਜਿਵੇਂ ਕੋਈ ਚੀਜ਼ ਫੜਾਈਏ ਫੜ ਲੈਂਦਾ, ਵੀ ਖਾ ਪੀ ਵੀ ਲੈਂਦਾ।
ਹਾਂ।
ਮੰਗ ਵੀ ਲੈਂਦਾ ਰੋਟੀ,
ਨਹੀਂ ਵੀ ਜਿਵੇਂ ਵੀਰ ਜੀ ਆਖਣ ਡਿਆ ਬੋਲਣ ਡਿਆ ਸੀਗਾ।
ਮੰਗਿਆ ਮੰਗਿਆ ਹੈ,
ਰੋ- ਰੋਟੀ ਨਹੀਂ ਮੰਗਦਾ ਜੀ,
ਹਾਂ, ਮੰਗਣ ਡਿਆ ਥੋੜ੍ਹਾ ਜਿਹਾ ਨਾ, ਜਿਵੇਂ
ਬੰਦਾ
ਰੋਟੀ ਰੂਟੀ ਮੰਗਦਾ ਨਹੀਂ।
ਥੋੜ੍ਹਾ ਰਿਲੈਕਸ ਜਿਹਾ ਹੋ ਜਾਊਗਾ ਨਾ ਇੱਕ ਵਾਰੀ, ਪਤਾ ਨਹੀਂ ਸੁੱਤਾ ਕ- ਹੋ- ਹੋਣਾ
ਡਰ ਜਾਂਦਾ ਜਾਂ ਹੂੰ
ਕੋਈ ਪਹਿਲਾਂ ਬਾਹਰ ਨਹੀਂ ਸੀ ਬੋਲਦਾ, ਜ਼ਿਆਦਾ ਵੀ ਨਹੀਂ ਸੀ ਨਾ।
ਵਿਚਾਰਾ ਤੋਂ। ਮੈਂ ਤੁਹਾਨੂੰ ਦੱਸਣਾ ਕਿ ਮੈਂ ਕੱਲ੍ਹ ਰਾਤ ਨਹੀਂ ਸੁੱਤਾ ਤੇ ਮੈਂ ਡਿਸਟਰਬ ਹੋਇਆ ਫਿਰਦਾ।
ਹੋ ਜਾਂਦਾ, ਹੋ ਜਾਂਦਾ ਜੀ, ਹੋ ਜਾਂਦਾ ਬਿਲਕੁਲ।
ਠੀਕ ਹੈ ਜੀ, ਤੇ ਇਹ ਵਿਚਾਰਾ ਕਿਤਾ ਕਿੱਥੋਂ ਤੱਕ ਕਿੱਥੋਂ ਰਖਾ ਕੇ ਆਇਆ।
ਇਨਸਾਨ ਹੈ ਵੀ ਹਾਂ, ਕਿੱਥੋਂ ਆਇਆ
ਆਹੋ, ਕੀ ਪਤਾ ਕਿਵੇਂ ਵਿਚਾਰਾ ਆਇਆ।
ਤੁਸੀਂ ਦੋ ਦਿਨ ਨਾ ਸੋਵੋ, ਤੁਹਾਡੇ ਹਨਾ ਤੁਹਾਡਾ ਅ, ਸਰੀਰ ਔਖਾ ਹੋ ਜਾਊਗਾ।
ਹੋ ਜਾਂਦਾ। ਰਾਤ ਹੀ ਨਾ ਬੰਦਾ ਇੱਕ ਰਾਤ ਸੌਂ ਦਾ, ਅਗਲੇ ਦਿਨ।
ਪੁੱਛਦੇ ਇਹਨੂੰ ਨਾਂ ਤੇ ਦੱਸ ਦੇ ਆਪਣਾ ਮੇਰਾ ਵੀਰ। ਕੁਛ ਨਹੀਂ ਹੁੰਦੇ, ਅਸੀਂ ਤੈਨੂੰ ਲੈਣ ਆਏ ਆ, ਤੇਰੇ ਘਰ ਪਹੁੰਚਾਉਣ ਆਏ ਆ, ਠੀਕ ਆ?
ਇਹਨੂੰ ਕੁਛ ਨਹੀਂ ਆਂਦਾ ਬਾਬਾ ਜੀ।
ਘਰ ਜਾਣਾ? ਜਾਣਾ ਆਪਣੇ ਘਰ? ਓਏ ਇੱਧਰ ਮੂੰਹ ਕਰ। ਘਰ ਜਾਣਾ ਆਪਣੇ? ਇਹ ਇੱਥੇ ਲਾਗੇ ਕਰ। ਘਰ ਜਾਣਾ ਆਪਣੇ? ਮੰਮੀ ਕੋਲ ਜਾਣਾ? ਆ ਪੈਰ ਤੇ ਕਾਹਤੋਂ ਸੱਟ ਲੱਗੀ ਆ? ਪੈਰ ਤੇ ਸੱਟ ਕਾਹਦੀ ਲੱਗੀ ਆ, ਦਿਖਾਈ।
ਠੀਕ ਆ ਪੱਕਾ ਹੀ ਐਡਾ ਕੁ ਨਾੜ ਚੱਕੀ ਫਿਰਦਾ ਸੀ। ਮੈਂ ਖੋਦਾ, ਮੈਂ ਕਿਹਾ ਮੈਨੂੰ ਨਾੜ ਤਾਂ ਦੇ ਦੇ।
ਕੀ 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 ਚੱਕੀ ਫਿਰਦਾ?
ਐਡਾ ਕੁ ਨਾੜ ਜਿਹਾ ਸੀ, ਸੀਸਾ ਨੀ ਟੁੱਟਾ ਹੁੰਦਾ ਜਿਵੇਂ ਮੋਟਰਸਾਈਕਲ ਦਾ, ਉਹ ਫੜੀ ਫਿਰਦਾ ਸੀ।
ਅੱਛਾ ਅੱਛਾ। ਹਾਂਜੀ।
ਮੈਂ ਕਿਹਾ ਯਾਰ ਮੈਨੂੰ ਦੇ ਦੇ, ਤੂੰ ਮੇਰਾ ਮੋਬਾਈਲ ਫੜ ਲਾ, ਮੈਨੂੰ ਦੋ ਮਿੰਟ ਦੇ ਦੇ, ਵੇਖ ਲੈਣ ਦੇ।
ਅੱਛਾ। ਹੂੰ।
ਆਂਦਾ ਨਾ, ਦਿੱਤਾ ਨਹੀਂ ਤੇ ਹੱਥੋਂ ਨਹੀਂ ਛੱਡਿਆ।
ਅੱਛਾ।
ਤੇ ਸੁੱਤਾ ਤੇ ਉਹ ਮੰਜੇ ਦੇ ਉੱਧਰ ਪਿਆ।
ਹੂੰ। ਕੜਾ ਹੱਥ ਜਾ।
ਪੈਰੋਂ ਨੰਗਾ।
ਨਹੀਂ ਚੱਪਲ ਗੁਰੂਆ, ਸਿਆਣਿਆਂ ਵਾਂਗੂ ਆਇਆ ਅੰਦਰ ਬਾਹਰ,
ਹੁਣ ਹੁਣ ਇਹ
ਨਹੀਂ ਆ ਕੱਪੜੇ ਵੀ ਠੀਕ ਆ।
ਚੱਪਲ ਚੱਪਲ
ਇਹ ਇਹ ਬੋਲੇ
ਚੱਪਲ
ਬਾਹਰ ਬਾਹਰ ਰੱਖੇ,
ਨਾ ਥੋੜਾ
ਲਾ ਕੇ ਆਇਆ ਬਾਹਰ।
ਅੰਦਰ ਵੜਿਆ।
ਅੱਛਾ, ਬਾਹਰ ਲਾ ਕੇ ਚੱਪਲਾਂ।
ਹਾਂ, ਅੰਦਰ ਵੜਿਆ ਫਿਰ।
ਥੋੜਾ ਜਿਹਾ ਬੋਲੇ ਨਾ ਤਾਂ ਬੋਲੀ ਤੋਂ ਪਤਾ ਲੱਗ ਸਕਦਾ ਵੀ ਇਹ ਇਹ ਪੰਜਾਬੀ ਬੋਲਦਾ ਕਿ ਜਾਂ ਹਿੰਦੀ।
ਹਾਂ, ਇਹ ਆਇਆ ਤਾਂ ਬਾਬਾ ਜੀ ਪਰਿਵਾਰ ਆਪਦੇ ਚ ਹੀ ਹੈ, ਜਿੱਦਾਂ
ਹੂੰ।
ਹਿੰਦੀ ਬੋਲਦਾ ਹੈ, ਖਾਣਾ ਆਂਦਾ ਹੀ ਰੋਟੀ
ਉਹ ਦਿਮਾਗ ਜਿਵੇਂ ਹਨਾ,
ਹਾਂਜੀ।
ਸਭ।
ਤੇ ਦੇਖਭਾਲ ਤਾਂ ਜਿਵੇਂ ਠੀਕ ਵਿਚਾਰਾ, ਜਿਵੇਂ ਖਰੇ ਕਿੰਨੇ ਦਿਨਾਂ ਦੇ ਕੱਪੜੇ ਤੇ ਮੈਲੇ ਹੋਈ ਜਾਂਦੇ ਆ।
ਕੱਪੜੇ ਮੈਲੇ ਹੋਏ ਆ ਕ- ਵੈਸੇ ਕੱਪੜੇ
ਤੇ ਹੋ ਉਵੇਂ।
ਕੱਪੜੇ ਮੈਂ ਰੋਂਦਾ ਹਾਂ,
ਕੱਪੜੇ ਵੀ ਬਹੁਤ ਮਾੜੇ ਨਹੀਂ ਆ ਕੱਪੜੇ। ਆ ਟੀ-ਸ਼ਰਟ,
ਹਾਂ
ਲੱਕ ਲਈ ਜਾਂਦਾ।
ਆ ਸ਼ਰਟ ਸੋਹਣੀ ਸ਼ਰਟ ਆ, ਨਵੀਂ ਸ਼ਰਟ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਹੱਥ ਹੀ ਵੇਖੋ ਵੀ ਵਧੀਆ ਵਾ, ਪੂਰਾ ਕੂਲਾ ਵਾ ਹਨਾ, ਪੂਰਾ ਸਰੀਰ ਵੀ ਪਰਿਵਾਰ ਚੋਂ ਆਏ ਆਪਣੇ ਚੋਂ।
ਬਸ ਸਾਫ ਹੈ ਬਾਹਾਂ ਨੇ। ਹਾਂ,
ਠੀਕ ਹੈ ਜੀ।
ਦੱਸਦਾ ਨਹੀਂ ਨਾ।
ਆ ਸੰਗਤ ਜੀ, ਇਹਦੇ ਨਾ ਹੱਥ ਤੇ ਇੱਕ ਨਿਸ਼ਾਨ ਆ ਜੀ, ਖੱਬੀ ਬਾਂਹ ਦੇ ਉੱਤੇ ਇਹਦੇ ਆ, ਅਰਕ ਦੇ ਲਾਗੇ ਇੱਕ ਨਿਸ਼ਾਨ ਵਾ।
ਹਾਂ। ਜਿਵੇਂ ਟੀਕਾ ਜਾਂ ਕੋਈ ਚੀਜ਼।
ਠੀਕ ਹੈ ਜੀ। ਤੇ ਕੋਈ ਕੋਈ ਲੱਗਦਾ ਕਿ ਕੋਈ ਦਾਗ ਵਾ ਜਿਵੇਂ, ਤੇ ਸੋ ਕੋਈ ਵੀ ਇਹਦਾ ਪਰਿਵਾਰ ਇਹਨੂੰ ਜਾਣਦਾ ਹੋਵੇ ਤਾਂ ਇਹ ਮੈਂ ਚੀਜ਼ ਤਾਂ ਦੱਸ ਰਿਹਾ ਵੀ ਇਹਨਾਂ ਨਿਸ਼ਾਨੀਆਂ ਤੋਂ ਪਰਿਵਾਰ ਨੂੰ ਪਤਾ ਵੀ ਲੱਗ ਸਕਦਾ ਇਹਦਾ ਵੀ ਸਾਡਾ ਬੱਚਾ ਵਾ। ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਵੀ ਵੀ ਜਿਨ੍ਹਾਂ ਨੇ ਇੱਕ ਹਮਦਰਦੀ ਜਤਾਈ ਆ, ਇਨਸਾਨੀਅਤ ਵਿਖਾਈ ਆ ਕਿ ਇਸ ਬੱਚੇ ਨੂੰ ਅ, ਆਪਣੇ ਕੋਲ ਬਿਠਾ ਕੇ ਰੋਟੀ ਪਾਣੀ ਖਵਾਇਆ ਵਾ। ਤੇ ਹੁਣ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੀ ਸੰਗਤ ਅ, ਦੇਖ ਰਹੀ ਆ ਵੀ ਉਹਨਾਂ ਅੱਗੇ ਵੀ ਬੇਨਤੀ ਆ ਕਿ ਇਹ ਵੀ ਕਿਸੇ ਦਾ ਬੱਚਾ ਵਾ, ਕਿਸੇ ਦਾ ਭਰਾ ਵਾ। ਜੇਕਰ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰਾਂਗੇ ਤਾਂ ਹੋ ਸਕਦਾ ਕਿਸੇ ਦਾ ਗਵਾਚਾ ਆਪਣਿਆਂ ਨੂੰ ਮਿਲ ਲਵੇ। ਤੁਸੀਂ ਵੇਖਿਆ ਸੀਗਾ ਉਹ ਪ- ਪਠਾਨਕੋਟ ਵਾਲੀ ਜਦੋਂ ਮਾਂ ਆਪਣੇ ਪੁੱਤ ਨੂੰ ਮਿਲ ਰਹੀ ਸੀ ਤੇ ਕਿੰਨਾ ਵਿਚਾਰੀ ਵਿਰਲਾਪ ਕਰ ਰਹੀ ਸੀ। ਤੇਰਾਂ ਸਾਲਾਂ ਬਾਅਦ ਉਹ ਬੱਚਾ ਮਿਲਿਆ ਸੀਗਾ। ਤੇ ਜਦੋਂ ਸੰਗਤ ਜੀ ਤੁਸੀਂ ਉਹ ਵੀਡੀਓ ਵੇਖੀ ਸੀ ਤੇ ਕਿੰਨਾ ਮਨ ਨੂੰ ਤੁਹਾਡੇ ਨੂੰ ਸਕੂਨ ਮਿਲਿਆ ਸੀਗਾ ਕਿ ਸਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ, ਸਾਡੇ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਅੱਜ ਇੱਕ ਮਾਂ ਨੂੰ ਆਪਣਾ ਪੁੱਤ ਮਿਲ ਗਿਆ ਵਾ। ਤੇ ਸੋ ਪੁੱਤ ਪੁੱਤ ਹੀ ਹੁੰਦੇ ਆ, ਭਰਾ ਭਰਾ ਹੀ ਹੁੰਦੇ ਆ। ਤੇ ਸੋ ਜ਼ਰੂਰ ਰੱਖੜੀ ਦਾ ਤਿਉਹਾਰ ਆ, ਮੈਂ ਚਾਹੁੰਦਾ ਕਿ ਇਹ ਇਹਦੀ ਭੈਣ ਇਹਦੀ ਇਹ ਜਿਹੜੀ ਰੱਖੜੀ ਨੂੰ ਉਡੀਕ ਰਹੀ ਹੋਵੇ ਕਿ ਮੇਰਾ ਭਰਾ ਆਵੇ, ਮੈਂ ਆਪਣੇ ਭਰਾ ਨੂੰ ਰੱਖੜੀ ਬੰਨਾਂ। ਸੋ ਤੁਹਾਡੀ ਇੱਕ ਸ਼ੇਅਰ ਕੀਤਿਆਂ, ਤੁਹਾਡੀ ਇੱਕ ਹੈਲਪ ਕੀਤਿਆਂ ਇਹ ਭਰਾ ਨੂੰ ਇੱਕ ਭੈਣ ਮਿਲ ਸਕਦੀ ਆ। ਚਲਾ ਚੱਲੀਏ ਆਪਾਂ, ਚੱਲੀਏ, ਉੱਠ। ਮੈਂ ਕਿਹਾ ਪਤਾ ਵਾ ਨੂੰ।
ਸਮਝ ਲੱਗ ਗਈ ਥੋੜੀ ਥੋੜੀ, ਹਾਂ ਬੋਲਦਾ ਨਹੀਂਗਾ।
ਹੂੰ ਆ ਜਾਓ। ਮੇਰੀ ਗੱਲ ਸੁਣ, ਆਪਣਾ ਨਾਂ ਤੇ ਦੱਸ ਦੇ ਮੈਨੂੰ। ਆ ਚੱਪਲ ਪਾ।
ਤੁਸੀਂ ਇਕੱਲੇ ਬਾਬਾ ਜੀ ਕਰ ਲਓ ਗੱਲ।
ਹਾਂਜੀ, ਨਾਂ ਤੇ ਦੱਸ ਦੇ ਆਪਣਾ, ਨਾਂ ਕੀ ਆ? ਦੱਸ ਨਾਂ ਕੀ ਆ, ਨਾਂ ਕੀ ਆ ਪਤਾ?
ਬੋਲੇਗਾ
ਸਾਈਡ ਤੇ ਆ ਜਾ ਮੇਰੇ ਨਾਲ, ਸਾਈਡ ਤੇ ਆ ਜਾ, ਇੱਥੇ ਪਾਸੇ ਆ ਜਾ, ਠੀਕ ਆ?
ਇਕੱਲੇ ਬਾਬਾ ਜੀ।
ਇੱਧਰ ਆ ਜਾ, ਇੱਥੇ ਛਾਵੇਂ ਆ ਜਾ।
ਰੁਕ ਜਾਓ, ਗੱਲ ਕਰ ਲੈ ਕੱਲੇ ਦੱਸ।
ਹਾਂ, ਕਿੱਥੋਂ ਆਇਆ ਵਾਂ ਪਤਾ? बताएगा कुछ मेरे को? तेरे घर तेरे को छोड़ आएंगे हम। हैं, तेरे को मारा है किसी ने? ਗ- ਗੱਲ ਤੇ ਦੱਸ ਦੇ कुछ। हेलो, मेरी बात सुन, इधर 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 मेरी तरफ, मेरी तरफ मुंह कर। हम तेरे को तेरे घर छोड़ने आए हैं। जाना है अपने घर? नहीं जाना? बता दे, अ- अ- जहाँ पे पुलिस भी पकड़ सकती है तेरे को। है तेरे घर छोड़ आएंगे। बता कौन सा घर है तेरा? हम्म
ਬਾਬਾ ਜੀ ਕੱਲ ਬੜਾ ਕੁਛ ਕਹਿੰਦੇ ਵੀ ਮੈਂ ਆਪਦੀ ਜਨਮ ਸਥਾਨ ਵੀ ਗਿਆ।
ਘਰ ਕਿਹੜਾ ਤੇਰਾ?
ਪਰਸੋਂ ਦੀ ਗੱਲ ਜਿਹੜੀ ਕਰਾ ਕੇ ਘਰ ਖੁੱਲਦਾ ਸੀਗਾ ਤੇ ਆਪਣੇ ਪਰਿਵਾਰਾਂ 'ਚ ਜਿਵੇਂ ਤੁਹਾਡੇ
ਹਜੇ ਕੁਛ ਨਹੀਂ ਦੱਸਦਾ ਯਾਰ ਇਹ। ਚਲੋ
ਤੂੰ ਤੇਰਾਂ ਸਾਲਾਂ ਦਾ ਗਿਆ, ਮੈਂ ਛੇ ਮਹੀਨੇ ਤੋਂ ਆਂਦੇ ਸਾਡਾ ਤੇਰਾਂ ਸਾਲਾਂ ਦਾ ਗਿਆ ਸੀ, ਤੇਰਾਂ ਸਾਲਾਂ ਦਾ ਗਿਆ।
ਨਹੀਂ, ਹਜੇ ਤਾਂ ਨਹੀਂ ਵੀਰੇ ਕੁਛ ਦੱਸਦਾ ਪਿਆ। ਉੱਥੇ ਖੜਾਂਗੇ, ਇਹਨੂੰ ਨਵਾਵਾਂ ਧਵਾਵਾਂਗੇ, ਠੀਕ ਹੈ ਜੀ?
ਕੋਈ ਗੱਲ ਨਹੀਂ ਬਾਬਾ ਜੀ,
ਤੇ ਹਾਂ, ਕੱਪੜੇ ਕੁੱਪੜੇ ਪਾਵਾਂਗੇ ਤੇ ਫੇਰ ਤੇ ਦੱਸ- ਹੋ ਸਕਦਾ ਕੋਈ ਦੱਸ ਦੇਵੇ।
ਕੋਈ ਗੱਲ ਨਹੀਂ ਬਾਬਾ ਜੀ।
ਹਾਂ
ਚਲੋ ਸਾਨੂੰ ਇਹ ਤੁਹਾਡੇ ਕੋਲ ਪਹੁੰਚ ਗਿਆ, ਆਪਦੇ ਪਰਿਵਾਰ ਤੱਕ ਪਹੁੰਚ ਜਾਏਗਾ,
ਹਾਂ, ਪਤਾ ਤਾਂ ਹੈਗਾ, ਰਿਲੈਕਸ ਹੋ ਜਾਊਗਾ ਥੋੜਾ ਇੱਕ ਅੱਧਾ ਦਿਨ, ਹਨਾ?
ਰਿਲੈਕਸ ਹੋ ਜਾਏਗਾ ਥੋੜਾ ਜਿਹਾ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਆਪਾਂ ਹੁਣ ਵੀ ਆਪਾਂ ਵੀ ਨਹੀਂ ਪ੍ਰੈਸ਼ਰ ਪਾ ਸਕਦੇ, ਹੋਰ ਵਿਚਾਰਾ ਅੱਗੇ ਡਿਸਟਰਬ ਹੋਇਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਿਤੇ ਉੱਥੇ ਨਹਾਵੇ ਧੋਵੇਗਾ, ਥੋੜਾ ਟਿਕੇਗਾ ਨਾ, ਫਿਰ ਆਪਦੀ ਗੱਲ ਕਿਸੇ ਨੂੰ ਦੱਸੇਗਾ।
ਹਾਂਜੀ, ਹੂੰ।
ਨਹੀਂ ਦੱਸਦਾ, ਬਾਹਰ ਵੀ ਨਹੀਂ ਬੋਲਦਾ ਨਾ ਫਿਰ ਜ਼ਿਆਦਾ ਜਣਿਆਂ ਫਿਰ ਅੰਦਰ ਆ ਕੇ
ਬੋਲੂਗਾ, ਹੌਲੀ ਹੌਲੀ ਬੋਲੂਗਾ। ਚੱਲ ਆ ਚਲੀਏ, ਮੈਨੂੰ ਦੋ ਛੁੱਟੀ ਜੀ।
ਬਾਬਾ ਜੀ ਛਕਣਾ ਕੀ ਹੈ? ਆ ਜਾਓ ਹੁਣ, ਆਏ ਜੀ ਮੇਰੇ ਪਿੰਡ ਤੇ, ਐਵੇਂ ਤਾਂ ਨਹੀਂ ਜਾਣ ਦੇਣਾ।
ਨਹੀਂ ਧੰਨਵਾਦ, ਨਹੀਂ ਧੰਨ ਧੰਨਵਾਦ, ਕੋਈ ਕੋਈ ਗੱਲ ਨਹੀਂ, ਕੋਈ ਬਸ ਚੜ੍ਹਦੀ ਕਲਾ ਕੇ ਆ।
ਆ ਜਾਓ, ਕੁਛ ਛਕਣੇ ਆ ਜਾਓ, ਆਓ ਚੱਲਦੇ ਆ। ਕੋਈ ਬੰਦਾ ਬੈਠਾ ਹੀ ਆ,
ਨਹੀਂ ਨਹੀਂ, ਮੈਂ ਲੈ ਚੱਲਦੇ ਹਾਂ, ਕੋਈ ਗੱਲ ਨਹੀਂ। ਹਾਂਜੀ, ਧੰਨਵਾਦ ਤੁਹਾਡਾ ਭਰਾਵਾਂ ਦਾ।
ਆ ਜਾਓ, ਪੰਜ ਮਿੰਟ ਲੱਗਣੇ ਆ ਜੀ।
ਕੋਈ ਗੱਲ ਨਹੀਂ, ਫੇਰ ਕਿਤੇ ਸਹੀ ਆਉਂਦੇ ਜਾਂਦੇ।
ਕੋਈ ਨਹੀਂ, ਤੁਸੀਂ ਨੰਬਰ ਮੈਂ ਤੁਹਾਨੂੰ
ਹਾਂਜੀ, ਉਹ ਤੁਹਾਡਾ ਨੰਬਰ ਸੀਗਾ ਚਾਰ ਸੌ ਸੱਤ ਵਾਲਾ?
ਨਹੀਂ ਉਹ ਇਹਦਾ ਸੀਗਾ, ਮੈਂ ਤਾਂ ਨੰਬਰ ਮੇਰਾ ਗੁਰਭੇਜ ਸਰਪੰਚ ਆ ਜੀ ਕੱਦ ਮੇਰਾ ਨੰਬਰ ਦੇ ਦਿਓ ਬਾਬਾ।
ਠੀਕ ਹੈ ਜੀ। ਕੀ ਨਾਮ ਆਪਣਾ, ਕੀ ਨਾਮ? ਗੁਰਪ੍ਰੀਤ ਸਿੰਘ ਸਰਪੰਚ। ਤੁਸੀਂ ਮੈਨੂੰ ਨਾ WhatsApp ਤੇ ਮੈਸੇਜ ਕਰ ਦਿਓ ਮੈਨੂੰ। ਹਾਂ, ਨੰਬਰ ਲਿਖ ਲਓ, ਨੰਬਰ ਉਹੀ ਵੀਰ ਤੋਂ ਜਿਹੜਾ ਸੀਗਾ।
ਉਹ ਮੈਂ ਲਿਆ ਹੀ ਨਹੀਂ ਗਾ, ਦੱਸ ਦੇ ਨੰਬਰ।
ਅੱਛਾ, nine four seven eight three four one four six three। ਹਾਂਜੀ, ਸੇਵਾ ਸੈਟੀ ਲੈ ਲਓ ਤਰਨ ਤਾਰਨ।
ਮੈਂ ਕੋਈ ਗੱਲ ਨਹੀਂ, ਤੁਹਾਡੇ ਵੈਸੇ ਉਹਦੇ ਆਉਂਦਾ ਵੀ ਨੰਬਰ
ਹਾਂਜੀ ਹਾਂਜੀ ਅੱਜ ਮੇਰੇ ਤੋਂ ਇੱਕ ਹੋਰ ਆਪਣਾ ਚੈਨਲ ਵੀ ਮੈਂ ਤੁਹਾਨੂੰ ਦੱਸਦਾ, YouTube ਤੇ ਹੀ ਆ, ਛੱਡਿਓ।
ਆ, ਤੁਸੀਂ ਉਹ ਕਰ ਦਿਓ, ਮੈਂ ਫੋਲੋ।
ਹਾਂ,
ਲਾਲਾ ਬਾਰੀ ਬਾਰੀ ਲਾਲਾ।
ਗਰਮੀ ਹੈਗੀ, ਦੋ ਮਿੰਟ ਰਹਿਣ ਦਿਓ, ਗੱਡੀ ਸਟਾਰਟ ਹੋ ਜਾਏਗੀ।
ਇੱਕ ਮਿੰਟ ਵੀਰ ਜੀ।
ਬੋਲਦਾ ਨਹੀਂ ਵਿਚਾਰੇ ਨੂੰ ਇੰਨਾ ਪਤਾ ਲੱਗਦਾ ਨਹੀਂ।
ਕਿ ਕਿ- ਕਿੱਡਾ ਕੁ ਪਿੰਡ ਚ? ਵਾਹਵਾ ਵੱਡਾ ਹੈ ਪਿੰਡ।
ਬਸ ਠੀਕ ਜਾਈਏ।
ਪਿੰਡ ਤਾਂ ਠੀਕ ਹੀ ਹੈ ਜੀ, ਛੋਟੇ ਉਂਝ ਪੰਚਾਇਤ ਤਿੰਨਾਂ ਪਿੰਡਾਂ ਦੀ ਆ ਤੇ ਇੱਕ ਨਾਲ।
ਅੱਛਾ, ਹਾਂ, ਇਹ ਸਾਰੇ ਨਾ ਮੁਸਲਮਾਨ ਪਿ- ਪਿੰਡ ਹੀ ਹੈ ਨਾ ਸਾਰੇ?
ਨਹੀਂ ਨਹੀਂ, ਇੱਧਰ ਇੱਧਰ ਮੁਸਲਮਾਨ ਤਾਂ ਨਹੀਂ ਆਪਣੇ ਹੈਗਾ ਕੋਈ।
ਨਹੀਂ ਨਹੀਂ, ਇਹ ਪਿੰਡ ਮੁਸਲਮਾਨਾਂ ਦਾ,
ਮੁਸਲਮਾਨਾਂ ਦੇ ਪਿੰਡ ਆ, ਮੁਸਲਮਾਨਾਂ ਦੇ ਪਿੰਡ ਆ, ਮਤਲਬ ਉਹੀ ਕਿ ਵੰਡ ਵੇਲੇ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ, ਹਨਾ?
ਅੱਛਾ, ਪੁਰਾਣਾ ਪੁਰਾਣਾ ਪਿੰਡ ਉਂਝ ਉਂਝ ਨਹੀਂ ਕੋਈ। ਹਾਂ ਹਾਂ, ਉਂਝ ਵੰਡ ਵੇਲੇ ਤੋਂ ਪਹਿਲਾਂ। ਹਾਂ, ਇੱਧਰ ਉੱਠ ਕੇ ਉੱਧਰ ਗਏ, ਉੱਧਰ ਉੱਠ ਕੇ ਇੱਧਰ ਆਏ ਆ।
ਮੁਸਲਮਾਨਾਂ ਦੇ ਪਿੰਡ ਸਾਰੇ। ਹਾਂਜੀ, ਇਹਦਾ ਕਿੱਡਾ।
ਇਹ ਸਾਰਾ ਪਿੰਡ ਉੱਠ ਕੇ ਆ।
ਸਾਰੇ ਕਮਰੇ ਇਹ ਮੁਸਲਮਾਨਾਂ ਦੇ ਸੀ।
ਰਾਮ ਥੰਬਣ ਉਧਰ ਪਾਕਿਸਤਾਨ ਦੇ ਵਿੱਚ ਹੁੰਦਾ ਸੀ, ਆਂਦੇ ਬਾਬੇ ਨਾਨਕ ਦਾ
ਆਹ ਹੁਣ ਲਿਆ ਟੈਟ ਹੋਏ ਜਿਵੇਂ ਜਿਵੇਂ
ਅੱਛਾ
ਰਿਸ਼ਤੇਦਾਰ ਸੀਗਾ, ਉਹਦੇ ਲਾਗੇ ਹੀ ਪਿੰਡ ਸਾਡਾ ਪਾਕਿਸਤਾਨ।
ਇਹ ਸਾਰਾ ਪਿੰਡ ਵੀ ਇੱਕੇ ਥਾਂ ਦਾ ਹੀ ਸਮਝ ਕਾਲੂ ਖਾਰੇ ਦਾ ਪਿੱਛੋਂ।
ਆਗਾ ਉੱਥੋਂ ਉੱਠ ਕੇ ਆਇਆ ਜੀ, ਸਾਰਾ ਇਕੱਠਾ ਹੀ ਹੈ।
ਅੱਛਾ, ਜਦੋਂ ਮੈਂ ਸਰਚ ਮਾਰੀ, ਮੈਂ ਕਿਹਾ ਬਹੁਤ ਮੈਂ ਪਰ ਜੇ ਮੈਂ ਹਾਂ ਕਰ ਜੇ ਹਾਂ ਕਰ ਦਵਾਂ, ਮੈਂ ਫਿਰ ਉੱਥੇ ਵੀ ਚੱਲ ਜਾਣਾ ਸੀਗਾ।
ਅਬੋਹਰ ਉਹੀ ਆ ਜਾਂਦਾ ਜੀ, ਹੋ ਜਾਂਦਾ ਜੀ ਅਬੋਹਰ ਦਾ ਵੀ ਹੋ ਜਾਂਦਾ ਨਾ, ਉਹ ਨਾਲ ਰਲ ਜਾਂਦਾ।
ਹਾਂ, ਹਾਂਜੀ, ਆ, ਉਹ- ਉੱਥੋਂ ਦਾ ਹੀ ਨਿਕਲਿਆ ਸੀਗਾ।
ਕਾਲਾ ਟਿੱਬਾ ਉੱਥੇ ਵੀ ਹੈਗਾ ਅਬੋਹਰ ਤੋਂ ਅਗਲੇ ਦਾ। ਹੂੰ,
ਫਿਰ ਜਦੋਂ ਲੋਕੇਸ਼ਨ ਭੇਜੀ ਨਾ, ਮੈਂ ਕਿਹਾ ਵੀ ਇਹ ਤੇ ਕਹਿਣ ਡਿਆ ਵੀ ਇੱਥੇ ਆ।
ਹਾਂਜੀ ਹਾਂਜੀ।
ਫਿਰ ਜਦੋਂ ਮੈਂ ਕਿਹਾ ਵੀਰੇ ਲੋਕੇਸ਼ਨ ਭੇਜੇ ਤੇ ਦੂਰ ਹੀ ਬੜਾ ਦੱਸਣ ਡਿਆ।
ਹਾਂ, ਮੈਂ ਤਾਂ ਅੱਗੇ ਉਹਨਾਂ ਨੂੰ ਆਖਿਆ ਨਾ,
ਤੇ
ਇਹ ਹੋਰਾ ਕਾਲਾ ਡੱਬਾ ਦੱਸੀ ਜਾਂਦਾ।
ਉਹ ਕਾਲਾ ਟਿੱਬਾ ਹੈਗਾ, ਉਹ ਸਾਡੇ ਇੱਕ ਰਾਤ ਗਏ ਸੀ ਪਿੰਡ ਦੇ ਕੋਲ, ਉੱਥੇ ਕੋਈ ਲੜਾਈ ਉੱਥੇ ਹੋਈ ਤੇ ਸਾਨੂੰ ਆਦਾ ਵਧਾਈ ਹੋਵੇ, ਪਿੰਡ ਚੰਗਾ ਕੰਮ ਕਰ ਆਏ।
ਫਿਰ ਮੈਂ ਲੋਕੇਸ਼ਨ ਸੈਂਡ ਕੀਤੀ ਨਾ।
ਅਸੀਂ ਜੋ ਵੇਖੀਏ ਕੀ ਗੱਲਬਾਤ ਹੈ, ਤੁਹਾਡੇ ਨਾਲ ਲੜਾਈ ਨਹੀਂ ਹੋਈ, ਅਖਬਾਰ ਤੇ ਖਬਰ ਲੱਗੀ ਹੋਈ ਕਾਲੇ ਟਿੱਬੇ ਦੀ।
ਹੂੰ, ਆ ਲਓ ਫੜ ਲਓ। ਹਾਂ, ਚੰਗਾ ਜੀ, ਦਿਓ ਮੈਨੂੰ ਆਗਿਆ ਦਿਓ।
ਠੀਕ ਆ ਬਾਈ,
ਠੀਕ ਹੈ ਜੀ, ਚੰਗਾ ਵਾਹਿਗੁਰੂ ਜੀ, ਧੰਨਵਾਦ। ਚੰਗਾ ਬਜ਼ੁਰਗੋ।
ਅੱਛਾ ਜੀ, ਬੜਾ ਚੰਗਾ ਯਾਰ ਬਈ।
ਹਾਂ, ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਜਦੋਂ ਲੱਭ ਗਿਆ ਨਾ ਇਹਦਾ ਘਰ ਪਰਿਵਾਰ ਤੇ ਮੈਂ ਜ਼ਰੂਰ ਤੁਹਾਨੂੰ ਦੱਸੂਗਾ।
ਠੀਕ ਹੈ ਜੀ, ਤੁਸੀਂ ਕੋਈ ਗੱਲ ਨਹੀਂ, ਮੈਂ ਰਿੰਗ ਮਾਰ ਦੇ ਨਾਲੇ WhatsApp ਕਰ ਦਿਆਂ।
ਠੀਕ ਹੈ ਜੀ। ਕਿੱਥੇ ਭਗਤ ਕਿੱਥੇ ਵਿੱਚ ਬਹਿ ਗਿਆ? ਉਹ ਭੈਣ ਗੁਰਾ ਹੀ ਨਹੀਂ, ਗਰਮੀ ਆ ਤੇ।
ਵਿੱਚ ਹੀ ਬਹਿ ਗਿਆ।
ਹਾਂ, ਠੀਕ ਹੈ ਵਾਹਿਗੁਰੂ ਜੀ।
ਬਾਬਾ ਜੀ, ਇੱਕ ਦੱਸਿਆ ਤੁਹਾਡਾ ਜ਼ਖਮ ਖਰਾਬ ਕਿਵੇਂ ਹੋਇਆ ਸੀਗਾ? ਮੈਂ ਨਾ ਕਿਵੇਂ ਸੇਵਾ ਕਰਨ ਜਦੋਂ ਲੱਗੇ ਆ
ਮੈਂ ਏਸੀ ਚਲਾ, ਗੱਡੀ 'ਚ ਏਸੀ ਚਲਾਉਣਾ।
ਇਹਨਾਂ ਦੇ ਫਾਦਰ ਸਾਹਿਬ ਲੱਗੇ ਜੌਬ ਕਰਦੇ ਨੇ ਤੁਹਾਡੇ ਫਾਦਰ ਸਾਹਿਬ?
ਨਹੀਂ, ਮਦਰ ਸੀਗੇ ਮੇਰੇ, ਫਾਦਰ ਸਾਹਿਬ ਜੌਬ ਕਰਦੇ ਸੀ ਮੇਰੇ।
ਅੱਛਾ,
ਆ ਅੱਜ ਸ਼ਾਮੇ ਆ ਜਾਓ, ਦੱਸ ਹੀ ਦੇਣਾ।
ਐਵੇਂ ਨਾਲ ਕਰਦੇ, ਭਾਵੇਂ ਇੱਥੇ ਤੋਂ ਹੀ ਕਰਦੇ ਆਈ ਆ ਚੱਲ।
ਹਾਂਜੀ ਵੀਰ ਜੀ, ਪਾਣੀ ਫੜਿਓ, ਠੰਡਾ ਪਾਣੀ ਫੜਿਓ ਪੀਣ ਲਈ।
ਪਾਣੀ ਲਿਆ।
ਤੁਹਾਨੂੰ ਪਾਣੀ ਲੈ ਕੇ ਆ, ਇਹਨੂੰ ਫੜਾ ਦੇ।
ਹਾਂਜੀ, ਛਾਂ ਤੇ ਮੈਨੂੰ ਲੱਗਦਾ ਹੈਗੀ ਨਹੀਂ ਕਿਤੇ ਤੇ।
ਠੰਡਾ ਗਿਆ ਬੋਲ।
ਵਾਹ, ਛਾਂ ਹੋ ਗਈ ਮਾੜੀ ਆਸਰਾ ਆ ਵਾਹ ਗਾਂ।
ਹਾਂ,
ਮੈਨੂੰ ਪੁੱਛਦੇ ਆਸ਼ਰਮ, ਮੈਂ ਕਿਹਾ ਵੀ ਇਹ ਤਾਂ ਵੀਡੀਓ ਬਾਬਾ ਜੀ ਬੋਲਦੇ ਨਹੀਂ, ਦੱਸਦੇ ਰਹਿੰਦੇ ਆਪਦੇ ਬਾਰੇ ਵੀ
ਹਾਂਜੀ,
ਇਹ ਤਾਂ ਬੜੀ ਸੇਵਾ ਹੈ ਕਿ
ਕਿਵੇਂ ਸ਼ੁਰੂ ਕੀਤਾ ਕੰਮ।
ਬਾਪੂ ਨੂੰ ਨਵਾਂ।
ਇਹ ਹੁਣ ਆਪਣਾ ਮੇਨ ਕਿੱਥੇ ਆ ਜੀ ਬਾਬਾ ਜੀ ਡੇਰਾ?
ਮੇਨ ਆਪਣਾ ਵਾ ਹਰੀਕੇ ਪੱਤਨ ਤੋਂ ਤਿੰਨ ਚਾਰ ਕਿਲੋਮੀਟਰ ਆ ਅੰਮ੍ਰਿਤਸਰ ਵਾਲੀ ਸਾਈਡ ਨੂੰ, ਮਰਾਣਾ ਪਿੰਡ ਆਪਣਾ।
ਹਾਂ, ਆਹੋ ਆਹੋ,
ਮੇਰੇ ਟਰਾਲੀਆਂ ਬਹੁਤ ਮਸ਼ਹੂਰ ਮੇਰੇ ਪਿੰਡ ਦੀਆਂ।
ਮਰਾਣੇ ਦੀਆਂ, ਹਾਂ, ਬਹੁਤ ਜ਼ਿਆਦਾ।
ਹਾਂ, ਟਰਾਲੀਆਂ ਬੜੀਆਂ ਮਸ਼ਹੂਰ ਆ ਮਰਾ।
ਹਾਂਜੀ, ਟਰਾਲੀਆਂ ਬਹੁਤ ਮਸ਼ਹੂਰ ਆ। ਤੇ ਆ ਹਾਂਜੀ, ਪਿੰਡ ਮਰਾਣੇ ਦੇ ਵਿੱਚ ਹੀ ਆ ਆਸ਼ਰਮ ਆਪਣਾ ਹੈਗਾ, ਦੋ ਦੋ ਕਨਾਲ ਜਗ੍ਹਾ ਹੈਗੀ ਜਿੱਥੇ ਆਸ਼ਰਮ ਬਣਿਆ।
ਮੇਨ ਮਰਾਣੇ ਦੇ ਵਿੱਚ ਡੇਰਾ ਜੀ? ਠੀਕ, ਆਸ਼ਰਮ ਠੀਕ।
ਤੇ ਬਾਬਾ ਜੀ, ਮੈਂ ਕਬੱਡੀ ਦਾ ਬਹੁਤ ਸੋਹਣਾ ਪਲੇਅਰ ਸੀਗਾ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ।
ਠੀਕ ਹੈ। ਅੱਛਾ।
ਆ ਸੁਖਮਨ ਚੋਲੇ ਹੋਣੀ ਮੇਰੇ ਲਾਗੋਂ ਦੇ ਹੀ ਆ।
ਆ ਤੁਹਾਡੇ ਏਰੀਏ।
ਤੇ ਹਾਂਜੀ, ਤੇ ਪਰ ਹਜੇ ਸ਼ੁਰੂਆਤ ਹੋਈ ਸੀਗੀ ਤੇ ਮੈਂ ਆਪ ਖੁਦ ਵੀ ਫਾਰਮੇਸੀ ਕਰਦਾ, ਡਾਕਟਰ ਦੀ ਡਿਗਰੀ ਕਰਦਾ ਸੀਗਾ।
ਠੀਕ।
ਮੇਰੇ ਡੈਡ ਪੰਚਾਇਤ ਸੈਕਟਰੀ, ਚਲੋ ਡੈਥ ਹੋਈ ਉਹਨਾਂ ਦੀ, ਮੰਮੀ ਨੂੰ ਨੌਕਰੀ ਮਿਲ ਗਈ।
ਅੱਛਾ। ਅੱਛਾ।
ਦੋ ਹਜ਼ਾਰ ਦਸ ਦੇ ਵਿੱਚ ਬਾਬੇ ਉਹ ਇਹੋ ਜਿਹਾ ਮਤਲਬ ਕਿ ਦਸੰਬਰ ਦਾ ਮਹੀਨਾ ਸੀਗਾ, ਪਤਾ ਨਹੀਂ ਖੇਡਦੇ ਖੇਡਦੇ ਮੇਰੇ ਕੀ ਲੜ ਗਿਆ, ਮੈਨੂੰ ਕੋਹੜ ਹੋ ਗਿਆ।
ਅੱਛਾ।
ਮੇਰਾ ਨਾ ਸਾਰਾ ਸਰੀਰ ਗਲਿਆ ਇੱਧਰ।
ਅੱਛਾ।
ਮੈਂ ਤੈਨੂੰ ਦੱਸਿਆ ਨਾ ਬਾਪੂ, ਮੈਂ ਤਾਂ ਵੇਖ ਲਓ, ਆ
ਹਾਂ ਹਾਂ, ਸਾਰਾ
ਦੱਸਦਾ ਜੀ।
ਵੇਖ ਲਓ, ਮਹਾਰਾਜ ਵੱਲੋਂ ਮੋੜਿਆ ਬੰਦਾ
ਸਰੀਰ।
ਹਾਂ,
ਹੈ।
ਸੇਵਾ ਕਰਦਾ, ਐਵੇਂ ਤਾਂ ਨਹੀਂ ਆਇਆ।
ਇੱਧਰ ਦੇਖੋ, ਥੱਲੇ ਤੱਕ ਦੇਖੋ,
ਠੀਕ, ਹਾਂ।
ਮੈਂ ਅੱਗੇ ਮੈਂ ਤੁਹਾਨੂੰ ਦੱਸਾਂਗਾ ਜਦੋਂ ਆਇਆ ਬਾਬਾ ਜੀ।
ਠੀਕ।
ਇੱਥੋਂ ਤੱਕ ਜੀ,
ਸਾਰਾ ਸਾਰਾ
ਇੱਥੋਂ ਤੱਕ।
ਸਾਰਾ ਸਰੀਰ ਹੀ ਬਲ ਗਲ ਗਿਆ ਹੈ।
ਸਾਰਾ ਸਰੀਰ ਹੀ।
ਹਾਂਜੀ, ਫੋਨ ਫੋਨ ਕੱਢਿਓ ਆਪਣਾ, ਮੈਂ ਤੁਹਾਨੂੰ ਫੋਟੋ ਵਿਖਾ ਦੇਣਾ ਆਪਣੀ। ਮੇਰੇ ਕੀੜੇ ਪੈ ਗਏ ਸੀ।
ਠੀਕ ਹੈ।
ਅੱਛਾ,
ਦੱਸੋ,
ਮੈਨੂੰ ਚੰਡੀਗੜ੍ਹੋਂ ਪੀਜੀਆਈ ਤੋਂ ਜਵਾਬ ਮਿਲਿਆ।
ਅੱਛਾ।
ਠੀਕ ਹੈ।
ਠੀਕ ਹੈ ਜੀ। ਕਈ ਤਾਂ ਕਹਿ ਦਿੰਦੇ ਨਾ ਕਿ ਲੈ ਆਹ ਜਣਾ ਖਣਾ ਸਮਾਜ ਸੇਵੀ ਬਣ ਗਿਆ, ਜਣਾ ਖਣਾ ਆਹ ਬਣ ਗਿਆ, ਹਨਾ ਜੀ।
ਰੱਬ ਦੇ ਘਰੋਂ ਵਾਪਸ ਆਉਣ ਵਾਲੀ ਗੱਲ ਆ।
ਮੈਨੂੰ ਵਾਹਿਗੁਰੂ ਨੇ ਦੂਹਰਾ ਜਨਮ ਦਿੱਤਾ ਜੀ।
ਠੀਕ।
ਇਹਦਾ ਮੈਂ ਫੋਟੋ ਖੋਲ੍ਹਣਾ ਮੈਂ ਆਪਣੀ।
ਹਾਂ ਵੀ ਵਾਕਈ।
ਇਹ ਤਾਂ ਆਪਣੇ ਚੱਲ ਸਹੀ ਹੈ ਨਾ, ਕਈਆਂ ਵਿਚਾਰਿਆਂ ਦੇ ਜ਼ਖਮ ਹੋਏ ਹੁੰਦੇ ਆ ਜਿਹੜੇ ਲੈ ਕੇ ਆਉਂਦੇ ਆ,
ਹਾਂ
ਹਾਂ, ਮੇਰੇ ਖੁਦ ਹੀ ਬਾਬਾ ਜੀ ਬਹੁਤ ਜ਼ਿਆਦਾ ਜ਼ਖਮ ਸੀ।
ਕੋਈ ਸਾਂਭਦਾ ਨਹੀਂ ਗਾ, ਪਰਿਵਾਰ ਛੱਡ ਜਾਂਦੇ ਆ।
ਠੀਕ।
ਸੇਵਾ ਕਰਨੀ।
ਅੱਜ ਇੱਥੇ ਅੱਜ ਦਾਗ ਵਾ ਨਾ, ਇੱਥੇ ਕਿਸੇ ਟਾਈਮ ਕੀੜੇ ਪਏ ਸੀ।
ਹਾਂ।
ਮੈਂ ਦੱਸ
ਠੀਕ, ਦੱਸ ਆਈ।
ਦੋ ਹਜ਼ਾਰ ਦਸ ਦੀ ਗੱਲ ਹੈ ਜੀ।
ਤੈਨੂੰ ਦੱਸਿਆ ਨੀ ਪਹਿਲਾਂ ਕਿਹਾ ਇਹ ਗੱਲ।
ਹਾਂਜੀ, ਤੇ ਮੈਨੂੰ ਜਵਾਬ ਮਿਲਿਆ, ਮੈਂ ਇਕੱਲਾ ਕਰਾਂ, ਮੇਰੇ ਡੈਡ ਨਹੀਂ ਹੈਗੇ।
ਠੀਕ ਹੈ।
ਠੀਕ ਹੈ ਜੀ। ਤੇ ਮੈਂ ਇੰਨਾ ਖੁਸ਼ਕਿਸਮਤ ਹਾਂ ਕਿ ਮੈਨੂੰ ਰੱਬ ਨੇ ਤੰਦਰੁਸਤੀ ਦੇ ਦਿੱਤੀ, ਨਹੀਂ ਤੇ ਮੈਂ ਹੀ ਕਿਸੇ ਆਸ਼ਰਮ 'ਚ ਪਿਆ ਹੋਣਾ ਸੀ।
ਨਾ।
ਲੈ ਵੇਖ ਵੀ ਇੱਧਰ ਮਹਾਰਾਜ ਦੇ ਰੰਗ ਬਾਊ।
ਹਾਂ।
ਵਾਹਿਗੁਰੂ।
ਇਹ ਫੋਟੋ ਉਦੋਂ ਦੀ ਆ ਜਦੋਂ ਮੈਂ ਠੀਕ ਹੋ ਕੇ ਤੁਰਨ ਫਿਰਨ ਲੱਗ ਪਿਆ।
ਤੁਰਨ ਜਦੋਂ ਮਤਲਬ ਕਿ।
ਉਦੋਂ ਪਹਿਲਾਂ ਕਿੰਨਾ ਤਕਲੀਫ ਚ
ਤੇ ਜਿੱਥੇ ਜਿੱਥੇ ਪੱਟੀਆਂ ਹੋਈਆਂ ਵਾ, ਇਹ ਫੋ- ਪੱਟੀਆਂ ਹੋਈਆਂ ਵਾ ਜਿੱਥੇ, ਉੱਥੇ ਜ਼ਖਮ ਹਜੇ ਜ਼ਿਆਦਾ ਗਲੇ ਆ।
ਹਾਂ। ਠੀਕ ਹੈ।
ਜਿਹੜੇ ਮਤਲਬ ਕਿ ਜ਼ਖਮ ਖੁੱਲੇ ਛੱਡੇ ਆ, ਮਤਲਬ ਕਿ ਉਹ ਠੀਕ ਹੋਣ ਲੱਗ ਪਏ ਆ।
ਹਾਂ ਹਾਂ, ਠੀਕ।
ਬਹਾਨਾ ਬਣਿਆ ਵੇਲੇ ਵੀ ਕੀੜਾ ਲੜਿਆ ਇੱਕ ਤਾਂ ਹੋਵੇ ਨਾ ਕੋਈ ਚੀਜ਼ ਵੱਧ ਗਈ, ਥੋੜੇ ਥੋੜੇ ਪਰਹੇਜ਼ ਨਹੀਂ ਕੀਤਾ ਹੈਗਾ,
ਹਾਂ,
ਹੂੰ ਹੂੰ।
ਖੇਡਦੇ ਹੀ ਹੋ ਗਿਆ।
ਉਹਨੂੰ ਵੀ ਪਿਆ ਦੀ ਉੱਥੇ ਗੱਡੀ 'ਚ ਪਿਆ ਦੀ।
ਹੋਰ ਦੇ ਵੀਰੇ ਥੋੜੇ ਬਣੇ।
ਪਾਣੀ ਪਾ ਦੇ।
ਓਕੇ, ਫੇਰ ਕੀ ਹੁੰਦਾ ਬਾਬਾ ਜੀ, ਮੈਨੂੰ ਚੰਡੀਗੜ੍ਹੋਂ ਜਵਾਬ ਮਿਲ ਜਾਂਦਾ।
ਪਾਣੀ ਉਹਨੂੰ ਪਿਆ ਦੇ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਫਿਰ ਸਾਡੇ ਇੱਥੇ ਆ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬੜੀ ਤਗੜੀ ਸੰਪਰਦਾ ਜੀ।
ਅੱਛਾ ਜੀ।
ਠੀਕ ਹੈ ਜੀ। ਇਸ ਟਾਈਮ ਉੱਥੇ ਬਾਬਾ ਘੋਲਾ ਸਿੰਘ ਜੀ ਆ ਸੇ- ਸੇਵਾਦਾਰ।
ਹਾਂ, ਅੱਛਾ ਜੀ।
ਤੇ ਜਦੋਂ ਬੰਦਾ ਡੁੱਬਦਾ ਹੋਵੇ ਨਾ, ਉਦੋਂ ਉਹਨੂੰ ਸਿਰਫ ਰੱਬ ਦਾ ਸਹਾਰਾ ਹੁੰਦਾ। ਜਦੋਂ ਉਹਨੂੰ ਪਤਾ ਹੋਵੇ ਨਾ ਸਾਰੇ ਦਰਵਾਜ਼ੇ ਬੰਦ ਹੋ ਗਏ ਆ, ਫਿਰ ਉਹਨੂੰ ਉਹ ਫਿਰ ਰੱਬ ਲਈ ਜਾਂਦਾ।
ਰੱਬ ਦਾ ਇਸ਼ਾਰਾ ਨਾਲ। ਬਿਲਕੁਲ ਬਿਲਕੁਲ।
ਪਹਿਲਾਂ ਉਹ ਪਹਿਲਾਂ ਨਹੀਂ ਰੱਬ ਲਈ ਜਾਂਦਾ, ਉਹ
ਹਾਂਜੀ।
ਹਾਂਜੀ ਹਾਂਜੀ।
ਪਹਿਲਾਂ ਰੱਬ ਲਈ ਨਹੀਂ ਜਾਂਦਾ। ਜਦੋਂ ਸਾਰੇ ਦਰਵਾਜ਼ੇ ਬੰਦ ਹੋਏ ਨੇ ਫਿਰ ਰੱਬ ਲਈ ਜਾਂਦਾ। ਪਹਿਲਾਂ ਹੱਥ ਪੱਲਾ ਬਹੁਤ ਮਾਰਦਾ।
ਹੂੰ।
ਤੇ ਜਦੋਂ ਮੈਨੂੰ ਚੰਡੀਗੜ੍ਹੋਂ ਜਵਾਬ ਮਿਲ ਗਿਆ, ਮੈਂ ਐਵੇਂ ਦਾ ਹੀ ਮੇਰੀ ਕੰਡੀਸ਼ਨ ਸੀ ਕਿ ਮੈਂ ਸੁਣ ਸਕਦਾ ਸੀ, ਬੋਲ ਸਕਦਾ ਸੀ।
ਅੱਛਾ।
ਪੁੱਠਾ ਲੰਮੇ ਪਿਆ ਹਾਂ ਤੇ ਲੋਹੇ ਦਾ ਸਕੰਜਾ ਬਣਾ ਕੇ ਨਾ ਇਦਾਂ ਉਹਦੇ ਉੱਤੇ ਰਜਾਈ ਤਲਾਈ ਪਾਈ ਹੁੰਦੀ ਸੀ।
ਹਾਂ। ਅੱਛਾ।
ਠੀਕ ਹੈ, ਮੇਰਾ ਸਰੀਰ ਨਹੀਂ ਸੀ ਹਿਲਦਾ। ਸਿਰਫ ਇੰਨੀ ਕੁ ਮੇਰੇ 'ਚ ਤਾਕਤ ਸੀ ਕਿ ਮੈਂ ਸੁਣ ਸਕਦਾ ਹਾਂ, ਬੋਲ ਸਕਦਾ।
ਅੱਛਾ।
ਬਾਕੀ ਜਿੱਥੇ ਮੇਰਾ ਲੱਤਾਂ ਬਾਹਾਂ ਪਈਆਂ ਪਈਆਂ ਰਹਿੰਦੀਆਂ।
ਉੱਥੇ ਉੱਥੇ ਪਈਆਂ ਨੇ।
ਪੰਜ ਘੰਟੇ ਮੈਨੂੰ ਡਾਕਟਰ ਕੱਟਦੇ ਰਹੇ, ਮੇਰੀ ਸਾਰੀ ਚਮੜੀ ਲਾਤੀ ਉੱਤੋਂ।
ਅੱਛਾ।
ਤੇ ਜਦੋਂ ਉਹਨਾਂ ਜਵਾਬ ਦਿੱਤਾ ਤੇ ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਪਤਾ ਲੱਗ ਗਿਆ ਘਰਦਿਆਂ ਤੋਂ ਵੀ ਮੈਨੂੰ ਜਵਾਬ ਮਿਲ ਗਿਆ। ਫਿਰ ਮੈਂ ਆਪਣੇ ਮਦਰ ਨੂੰ ਕਿਹਾ ਕਿ ਮੇਰੀ ਬਾਬਾ ਜੀ ਨਾਲ ਗੱਲ ਕਰਾ, ਸੈਲ ਸ਼ਾਹ ਵਾਲਿਆਂ ਨਾਲ।
ਅੱਛਾ।
ਰੋਂਦੇ ਰੋਂਦੇ ਨੇ।
ਹਾਂ।
ਮਦਰ ਮੇਰੇ ਨੇ ਚਲੋ ਨੰਬਰ ਲੈ ਕੇ, ਮੰਮੀ ਮੇਰੇ ਨੇ ਨੰਬਰ ਲੈ ਕੇ ਬਾਬਿਆਂ ਦਾ ਮੇਰੀ ਗੱਲ ਕਰਾਈ ਤੇ ਮੈਂ ਉੱਚੀ ਉੱਚੀ ਰੋਣ ਡਿਆ ਤੇ ਬਾਬਿਆਂ ਨੂੰ ਸਾਰਾ ਦੱਸਿਆ ਮੈਂ ਆਪਣਾ ਵੀ ਆਹ ਗੱਲਬਾਤ ਆ ਮੇਰੇ ਨਾਲ।
ਹਾਂ।
ਮੈਨੂੰ ਕਹਿੰਦੇ ਤੂੰ ਰੋ ਨਾ, ਤੂੰ ਠੀਕ ਹੋ ਜਾਣਾ।
ਹਾਂ।
ਤੇ ਮੈਂ ਬਾਬਾ ਜੀ ਮੈਨੂੰ ਤੇ ਚੰਡੀਗੜ੍ਹੋਂ ਜਵਾਬ ਮਿਲ ਗਿਆ, ਮੈਂ ਠੀਕ ਕਿੱਥੋਂ ਹੋਣਾ?
ਹਾਂ।
ਮੈਨੂੰ ਕਹਿੰਦੇ ਤੈਨੂੰ ਪੀਜੀਆਈ ਤੋਂ ਜਵਾਬ ਮਿਲਿਆ, ਤੈਨੂੰ ਗੁਰੂ ਰਾਮਦਾਸ ਤੋਂ ਜਵਾਬ ਨਹੀਂ ਮਿਲਿਆ।
ਹਾਂ।
ਤੇ ਮੈਂ ਮੈਂ ਹੋਰ ਉੱਚੀ ਉੱਚੀ ਰੋਣ ਮੈਂ ਬਾਬਾ ਜੀ ਇੱਕ ਵਾਰੀ ਬਖਸ਼ ਦਿਓ ਹਨਾ।
ਅੱਛਾ।
ਮੈਨੂੰ ਕਹਿੰਦੇ ਰੱਬ ਰੱਬ ਕਰਿਆ ਕਰ, ਪਹਿਲਾਂ ਵਰਗਾ ਹੋ ਜਾਏਗਾ।
ਅੱਛਾ।
ਤੇ ਤੁਸੀਂ ਸੱਚ ਜਾਣਿਓ ਵੀਰੇ, ਅੱਜ ਇਸ ਚੀਜ਼ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ, ਅੱਜ ਮੇਰੀ ਰੁਪਈਏ ਦੀ ਗੋਲੀ ਨਹੀਂ ਚੱਲਦੀ। ਚਮਤਕਾਰ ਵੇਖੋ, ਇੱਥੋਂ ਲੈ ਕੇ ਤੇ ਇੱਥੋਂ ਤੱਕ ਜ਼ਖਮ
ਸਾਰਾ ਸਰੀਰ
ਸਾਰਾ ਸਰੀਰ
ਆ
ਸਰੀਰ
ਹੀ ਹੈ।
ਤੇ ਹੱਥ ਪੈਰ ਮੂੰਹ ਪੂਰੇ ਸਹੀ ਆ।
ਦੱਸੀ ਜਾਂਦਾ।
ਠੀਕ।
ਜਿਹੜੀ ਚੀਜ਼ਾਂ ਦਿਸਦੀਆਂ ਨਾ, ਇੱਥੋਂ ਮਾੜਾ ਜਿਹਾ ਚੁੱਕ ਲਓ, ਇੱਥੋਂ ਜ਼ਖਮ ਸ਼ੁਰੂ ਹੋ ਜਾਂਦੇ ਆ, ਠੀਕ ਹੈ ਜੀ।
ਆ ਆ ਬਾਹਰ ਹਾਂ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿਵੇਂ ਦਾ।
ਹਾਂ, ਇਹ ਜਿਵੇਂ ਨਾ ਅੰਦਰ ਅੰਦਰ ਜਿਵੇਂ ਰੰਗ ਕਰਾਇਆ ਹੁੰਦਾ, ਸਹੀ ਗੱਲ ਆ।
ਹੂੰ।
ਤੇ ਇੱਕ ਰੁਪਈਏ ਦੀ ਗੋਲੀ ਤੱਕ ਨਹੀਂ ਚੱਲਦੀ। ਮੇਰਾ ਵਿਆਹ ਵੀ ਬਾਅਦ ਚ ਹੋਇਆ ਵਾ, ਕੋਈ ਵੀ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਆ। ਦੋ ਮੇਰੀਆਂ ਧੀਆਂ ਵਾ ਤੇ ਮੈਨੂੰ ਮੈਂ ਇੰਨਾ ਖੁਸ਼ਕਿਸਮਤ ਆ ਕਿ ਲੋਕੀ ਸੇਵਾ ਕਰਦੇ ਫਲ ਮਿਲਦਾ, ਮੈਨੂੰ ਪਹਿਲਾਂ ਫਲ ਮਿਲਿਆ, ਠੀਕ ਹੈ ਨਾ। ਆਪਾਂ ਕਹਿੰਦੇ ਰੱਬਾ ਮੈਂ ਤੇਰੀ ਸੇਵਾ ਕਰੂੰਗਾ, ਮੈਨੂੰ
ਹਾਂ ਹਾਂ।
ਹਾਂਜੀ
ਤੰਦਰੁਸਤੀ ਦੇ ਦੇ, ਹਨਾ।
ਤੰਦਰੁਸਤ।
ਰੋਜ਼ ਆਪਾਂ ਗੁਰਦੁਆਰੇ ਜਾਂਦੇ, ਹੌਲੀ ਹੌਲੀ ਆਪਾਂ ਨੂੰ ਮੋੜ ਪੈਣਾ ਸ਼ੁਰੂ ਹੋ ਜਾਂਦਾ। ਮੈਨੂੰ ਤਾਂ ਪਹਿਲਾਂ ਤੰਦਰੁਸਤੀ ਮਿਲੀ, ਮੈਂ ਫਿਰ ਸੇਵਾ 'ਚ ਆਇਆ। ਮੈਂ ਇੱਕ ਦਿਨ ਮੈਂ ਕਿਸੇ ਦੇ ਕੀੜੇ ਕੱਢਣ ਡਿਆ ਤੇ ਮੈਂ ਕੀੜੇ ਕੱਢਦਾ ਕੱਢਦਾ ਤੇ ਮੈਂ ਖੁਦ ਰੋਣ ਲੱਗ ਪਿਆ ਤੇ ਮੈਨੂੰ ਬੰਦਾ ਕਹਿੰਦਾ ਤੂੰ ਰੋਣ ਕਾਹਤੋਂ ਡਿਆ? ਮੈਂ ਕਿਸੇ ਟਾਈਮ ਮੇਰੇ ਕੀੜੇ ਕੱਢਦੇ ਸੀ,
ਤਕਲੀਫ ਇੰਨੀ ਚ ਮੈਂ ਵੀ ਰਹੀ।
ਵਾਹ।
ਕਿਸੇ ਟਾਈਮ ਮੇਰੇ ਕੀੜੇ ਕੱਢਣ ਡਿਆ ਸੀ। ਜਿਹੜੇ ਤੇ ਵੀਰ ਜੀ ਗੁਰਪ੍ਰੀਤ ਮਿੰਟੂ ਵੀਰ ਆ ਜਾਂ ਪਾਲ ਵੀਰ ਆ ਜਾਂ ਬਾਕੀ ਸੁਸਾਇਟੀਆਂ ਵਾਲੇ, ਉਹਨਾਂ ਨੂੰ ਤੇ ਇੱਕ ਨਸ਼ਾ ਵਾ ਸੇਵਾ ਕਰਨ ਦਾ, ਵੀ ਜੇ ਸੇਵਾ ਕਰਨ ਤੋਂ ਬਗੈਰ ਉਹਨਾਂ ਨੂੰ ਚੈਨ ਨਹੀਂ ਆਉਂਦਾ, ਹਨਾ।
ਹਾਂਜੀ ਹਾਂਜੀ। ਆ ਚੈਨ ਨਹੀਂ ਆਉਂਦਾ ਤੁਹਾਡੇ ਨਾਲ ਹੋਈ ਬੀਤੀ
ਤੇ ਮੇਰੇ ਨਾਲ ਇਹ ਹੋਈ ਬੀਤੀ ਆ, ਮੈਂ ਇਹ ਚੀਜ਼ਾਂ
ਕੋਈ ਬਿਲਕੁਲ।
ਅਹਿਸਾਸ ਹੈਗਾ ਜੀ।
ਆਪਣੇ ਤੇ ਝੱਲੀਆਂ ਵਾ।
ਹੂੰ।
ਹਾਂ।
ਹੁਣ ਬਾਬੇ ਜਿਹਦਾ ਪੁੱਤ ਜਵਾਨੀ 'ਚ ਗਿਆ ਉਹਨਾਂ ਨੂੰ ਪਤਾ ਹੁੰਦਾ ਵੀ ਹਨਾ ਵੀ ਵਿਛੋੜਾ ਕਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ।
ਜਿਹਨੇ ਗਰੀਬੀ ਵੇਖੀ ਉਹਨੂੰ ਪਤਾ ਗਰੀਬੀ ਕਿਹਨੂੰ ਕਹਿੰਦੇ ਆ।
ਗਰੀਬੀ।
ਮੈਂ ਬਿਮਾਰੀ ਵੇਖੀ ਆ, ਕੀੜੇ ਪਏ ਵੇਖੇ ਆ। ਤੇ ਉਦੋਂ ਕੁਝ ਵੀ ਉਦੋਂ ਜਿਹੜਾ ਬਿਮਾਰ ਬੰਦਾ ਹੁੰਦਾ ਨਾ, ਜਦੋਂ ਤੁਸੀਂ ਹਸਪੀਟਲ ਚੱਲ ਜਾਓ, ਕਿਤੇ ਐਮਰਜੈਂਸੀ ਚੱਲ ਜਾਓ, ਬਿਮਾਰ ਬੰਦੇ ਨੂੰ ਪੁੱਛ ਵੀ ਤੈਨੂੰ ਚਾਹੀਦਾ ਕੀ ਆ, ਤੈਨੂੰ ਪੈਸਾ ਦੇ ਦਈਏ, ਪੈਲੀ ਜ਼ਮੀਨ ਦੇ ਦਈਏ, ਕੋਈ ਬਾਹਰ ਦਾ ਵੀਜ਼ਾ ਦੇ ਦਈਏ, ਘਰ ਦੇ ਦਈਏ, ਗੱਡੀ ਦੇ ਦਈਏ। ਉਹਨੇ ਆਖਣਾ ਮੈਨੂੰ ਕੁਝ ਨਾ ਦਿਓ, ਮੈਨੂੰ ਸਿਰਫ ਤੇ ਤੰਦਰੁਸਤੀ ਦੇ ਦਿਓ ਮੈਨੂੰ, ਜੇ ਉਹ ਦੇ ਸਕਦੇ ਤਾਂ ਉਹ ਦੇ ਦਿਓ।
ਚਾਹ
ਪਰ ਜਦੋਂ ਬੰਦਾ ਠੀਕ ਹੋ ਜਾਂਦਾ ਫਿਰ ਰੱਬ ਨੂੰ ਚੇਤੇ ਨਹੀਂ ਰੱਖਦਾ।
ਇੱਥੇ ਨਹੀਂ।
ਫਿਰ ਆਂਦਾ ਫਿਰ ਮੈਂ ਆਪੇ ਠੀਕ ਹੋ ਗਿਆ ਤੇ ਡਾਕਟਰ।
ਮੈਂ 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 ਨਾ ਜਦੋਂ ਹਸਪਤਾਲ 'ਚ ਪਿਆ ਹੁੰਦਾ ਸੀ ਨਾ ਇੱਦਾਂ, ਮੈਂ ਪੱਖੇ ਥੱਲੇ ਵੇਖੀ ਜਾਣਾ, ਮੈਂ ਇੱਕੋ ਗੱਲ ਕਰਨੀ ਕਿ ਰੱਬਾ ਇੱਕ ਵਾਰੀ ਤੰਦਰੁਸਤੀ ਦੇ ਦੇ ਹਨਾ, ਦੂਹਰਾ ਜਨਮ ਤੇਰੇ ਲੇਖੇ ਲਾਊਂਗਾ।
ਹਾਂ।
ਚਲੋ ਕੋਸ਼ਿਸ਼ ਆ। ਤੇ ਮੈਨੂੰ ਇਹ ਆ ਕਿ ਅੱਜ ਮੈਂ ਤੰਦਰੁਸਤ ਹੋ ਗਿਆ, ਮੈਂ ਤੁਰਿਆ ਫਿਰਨ ਡਿਆ, ਹੁਣ ਆਹ ਵੀਰ ਨੂੰ ਲੈਣਾ। ਜੇ ਮੈਂ ਹੀ ਠੀਕ ਨਾ ਹੁੰਦਾ, ਹੋ ਸਕਦਾ ਮੈਂ ਹੀ ਕਿਸੇ ਆਸ਼ਰਮ 'ਚ ਪਿਆ ਹੁੰਦਾ, ਮਾਂ ਮੇਰੇ ਨੇ ਰੋਲ ਰੋਲ ਮਰ ਜਾਣਾ ਸੀ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ। ਬੜੀ ਸੇਵਾ ਜੀ ਤੁਹਾਡੀ ਆ ਵੀ ਬੜੀ ਤੁਹਾਡੀ ਸੇਵਾ ਹੈ।
ਸੇਵਾ ਬੜੀ ਹੈ।
ਇਹਨਾਂ ਕਿ ਫਲ ਹੂੰ
ਲੋਕੀ ਆਪਦੇ ਜੀਆਂ ਤੋਂ ਬੇਮੁਖ ਹੋ ਜਾਂਦੇ ਆ ਤੇ ਇਹ ਤਾਂ ਫਿਰ ਜਿਹੜਾ ਔਖੇ ਸੌਖੇ ਉਹਨਾਂ ਦਾ ਸੇਵਾ ਛੱਡ ਜਾਂਦੇ ਛੱਡ ਜਾਂਦੇ ਮਾੜੇ ਟਾਈਮ
ਵੇਖ ਲਾ ਹੈਂ ਯਾਰ, ਰਿਸ਼ਤੇਦਾਰ ਛੱਡ ਜਾਂਦੇ ਆ।
ਬਾਬੇ ਜੇ ਮੈਂ ਠੀਕ ਹੀ
ਹਾਂ।
ਸਾਰੇ ਛੱਡ ਜਾਂਦੇ।
ਨਾ ਹੁੰਦਾ ਤੇ ਫਿਰ ਵੀ ਦੁਨੀਆਦਾਰੀ ਚੱਲੀ ਜਾਣੀ ਸੀਗੀ, ਦੁਨੀਆ ਨੇ ਰੁਕ ਥੋੜੀ ਜਾਣਾ ਸੀ ਉਦੋਂ,
ਚੱਲੀ ਜਾਣੀ ਸੀ। ਬਿਲਕੁਲ ਬਿਲਕੁਲ ਬਿਲਕੁਲ।
ਮਹਾਰਾਜ ਨੇ ਮੌਕਾ ਦਿੱਤਾ।
ਠੀਕ ਹੈ ਜੀ। ਤੇ ਮੈਨੂੰ ਰੱਬ ਨੇ ਇੱਕੋ ਜਨਮ ਸਰੀਰ ਦੇ ਵਿੱਚ ਦੂਹਰਾ ਜਨਮ ਦਿੱਤਾ।
ਦੂਰ ਆ।
ਚਲੋ ਧੰਨਵਾਦ ਜੀ ਤੁਹਾਡਾ, ਇਹ ਆ ਮੇਰੀ ਸਟੋਰੀ। ਠੀਕ ਹੈ ਜੀ, ਧੰਨਵਾਦ ਵੀਰੇ।
ਤੁਹਾਡੇ ਆਉਣ ਤੋਂ ਪਹਿਲਾਂ ਮੈਨੂੰ ਮੈਂ ਦੱਸਿਆ ਨਾਲੋਂ ਆਂਦੇ ਬਾਬਾ ਜੀ ਕਿੱਥੋਂ ਆ ਰਹੇ ਆ।
ਹਾਂ, ਤੇ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ। ਠੀਕ ਹੈ ਜੀ। ਜੇ ਮੇਰੇ ਦਾਗ ਨਾ ਨਾ ਹੋਣ ਤਾਂ ਕੋਈ ਪਛਾਣ ਹੀ ਨਹੀਂ ਸਕਦਾ ਵੀ ਯਾਰ ਇੰਨਾ ਬਿਮਾਰ ਹੈ, ਅੱਜ ਪੂਰਾ ਸਹੀ ਹੈ, ਕੋਈ ਕੋਈ ਚੱਕਰ ਨਹੀਂ ਆ, ਕੋਈ ਮੈਨੂੰ ਕਿਸੇ ਚੀਜ਼ ਤੋਂ ਅਲਰਜੀ ਨਹੀਂ ਆ, ਪਰਹੇਜ਼ ਨਹੀਂ ਆ, ਕੋਈ ਕੁਝ ਨਹੀਂ ਆ।
ਕਿ ਪਛਾਣ ਹੀ ਨਹੀਂ ਸਕਦਾ ਹੈਗਾ, ਇੰਨਾ ਪਤਾ ਹੀ ਨਹੀਂ ਲੱਗਣਾ।
ਕੁਝ ਮਤਲਬ ਕਿ ਇੱਕ ਸਮਾਂ ਸੀ ਆਇਆ ਤੇ ਉਹ ਚਲੇ ਗਿਆ।
ਸਮਾਂ ਵੀ ਬੜਾ ਭਿਆਨਕ ਸੀਗਾ।
ਆ, ਬਹੁਤ ਬੱਬੇ, ਮੈਂ ਕੀ ਦੱਸਾਂ ਕਿ ਮੈਂ ਪੰਜ ਛੇ ਸਾਲ ਜਿਹੜਾ ਮੈਂ ਸਰਵਾਈਵ ਕੀਤਾ ਨਾ, ਮੈਂ ਦੱਸ ਨਹੀਂ ਸਕਦਾ। ਛਿੱਕ ਮਾਰਦਾ ਹਾਂ, ਡਿੱਗ ਪੈਂਦਾ ਹਾਂ। ਸਿਆਲ ਦੇ ਦਿਨ ਠੀਕ ਤੇ ਮੈਂ ਹੋ ਗਿਆ, ਜ਼ਖਮ ਮੇਰੇ ਰਾਜੀ ਹੋ ਗਏ। ਸਿਆਲ ਮੇਰੇ ਵਾਸਤੇ ਨਾ ਕਾਲੇ ਪਾਣੀ ਵਰਗਾ ਹੁੰਦਾ ਸੀਗਾ, ਇੰਨਾ ਮਾੜਾ, ਕਿਉਂਕਿ ਠੰਡ ਲੱਗਣੀ, ਕੜਲਾਂ ਪੈ ਜਾਣੀਆਂ ਰਾਤ ਨੂੰ। ਠੀਕ ਹੈ ਜੀ। ਫਿਰ ਰੂਮ ਹੀਟਰ ਮੇਰੇ ਕਮਰੇ 'ਚ ਪੱਕਾ ਲੱਗਾ ਹੁੰਦਾ ਸੀ। ਜਦੋਂ ਕੜਲ ਪੈ ਜਾਣੀ, ਕੜਲ ਪੈ ਨੂੰ ਬੰਦੇ ਨੂੰ ਤੁਰਨਾ ਪੈਂਦਾ ਵਾ, ਤੇ ਜੇ ਤੁਰਨਾ ਤੇ ਥੱਕ ਜਾਣਾ, ਤੇ ਜੇ ਬਹਿਣਾ ਤੇ ਕੜਲ ਪੈ ਜਾਣੀ।
ਹਾਂਜੀ ਹਾਂਜੀ।
ਚੀਕਾਂ ਹੀ ਬਾਬੇ ਮਾਰਦਾ ਰਿਹਾ। ਚੱਲ ਹੁਣ ਰੱਬ ਨੇ ਪੂਰੀ ਤੰਦਰੁਸਤੀ ਦਿੱਤੀ ਆ, ਹੁਣ ਕੋਈ ਦਿੱਕਤ ਨਹੀਂ ਆ। ਚੰਗਾ ਜੀ, ਗਲਤੀ ਸ਼ਲਤੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਗਾ ਜੀ, ਆ ਚਲੀਏ ਆਪਾਂ। ਆ ਜਾਣੇ ਮੇਰੇ ਨਾਲ। ਹਾਂ, ਚੰਗਾ ਜੀ, ਧੰਨਵਾਦ ਤੁਹਾਡਾ। ਹਾਂਜੀ, ਆ ਇੱਥੋਂ ਇੱਥੋਂ ਕਿਹਨੂੰ ਜਾਣਾ ਫੇਰ ਉਹ ਰੋਡ
ਐ ਸਿੱਧੇ ਹੀ ਕੱਢ ਲਓ।
ਇਹੀ
ਉੱਥੇ
ਉਹ ਹੀ ਰੋਡ ਜਾਣਾ।
ਤੁਸੀਂ ਐ ਜਾਓਗੇ ਨਾ, ਐ ਜਾ ਕੇ ਚੱਕੀ ਕੋਲੇ ਬਾਹਰ ਬਾਹਰ ਚੜ ਜਾਏਗਾ।
ਆ ਚੱਕੀ ਉਹਦੀ ਆਇਆ ਮੈਂ, ਚੱਕੀ
ਹਾਂ,
ਹਾਂ ਹਾਂ, ਬਸ ਚੱਕੀ ਦੇ ਕੋਲੋਂ ਹੀ।
ਲੱਗ ਹੁੰਦੀ ਆ।
ਵੀ ਆ ਵੀ ਰਸਤਾ ਜਾਂਦਾ, ਆ ਵੀ ਰਸਤਾ ਚਲਾ ਜਾਂਦਾ ਨਾ।
ਅੱਛਾ, ਇੱਧਰ ਦੀ ਹੁਣ ਐਂ
ਹਾਂ,
ਹਾਂ ਹਾਂ
ਦੀ ਕੱਢਦੀ ਹੈ।
ਇਹ ਵੀ ਐ ਬਾਹਰ ਬਾਹਰ ਹੀ ਚਲੇ ਜਾਏਗਾ।
ਅੱਛਾ, ਠੀਕ ਠੀਕ ਆ,
ਹਾਂ, ਬਾਹਰੋਂ ਬਾਹਰ ਬਾ ਉੱਥੇ ਹੀ ਚੱਕੀ ਕੋਲ ਹੀ ਨਿਕਲ ਜਾਣਾ।
ਠੀਕ ਹੈ ਜੀ। ਹਾਂ ਹਾਂ, ਓਕੇ। ਹਾਂ, ਕਰ ਦੇ ਬੰਦ।